ਹਿੰਦੂ, ਮੁਸਲਿਮ, ਸਿੱਖ, ਈਸਾਈਆਂ ਦੀ ਗਿਣਤੀ ਵੀ ਹੁਣ ਬਹੁਤ ਵੱਡੀ ਹੋ ਗਈ, ਸਾਰੇ ਰਲ ਕੇ ਰਹਿੰਦੇ ਆ। B J P ਤਾਂ ਵੰਡਣ ਦੀ ਰਾਜਨੀਤੀ ਕਰਦੀ ਹੈ। ਵੰਡਣ ਦੀ ਰਾਜਨੀਤੀ ਦੀ ਗੱਲ ਕਰੀਏ ਤਾਂ B J P ਨੇ ਹਰਿਆਣੇ 'ਚ ਤੀਸਰੀ ਵਾਰ ਸਰਕਾਰ ਬਣਾਈ ਜਾਟ ਵਰਸਸ ਅਦਰ, ਯੂਪੀ 'ਚ ਵੀ ਯਾਦਵ ਵਰਸਸ ਅਦਰ।
ਮੁੱਖ ਮੰਤਰੀ ਤੋਂ ਵੀ ਮਹਿਕਮੇ ਖੋਹ ਕੇ ਅਫਸਰਾਂ ਨੂੰ ਨਹੀਂ ਦਿੱਤੇ ਗਏ।
ਹੁਣ ਪੰਜਾਬ 'ਚ ਵੀ ਇਹੀ ਚਾਲ ਚੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ 'ਚ ਵੱਡੀ ਗਿਣਤੀ 'ਚ ਕਿਸਾਨ ਪਰਿਵਾਰ ਹੈ ਜਾਂ ਜੱਟ ਫੈਮਲੀਆਂ ਨੇ, ਉਹ ਕਹੀਏ ਉਹ ਵਰਸਸ ਅਦਰ ਕਰਕੇ ਵੀ B J P ਦੀ ਇੱਕ ਨੀਤੀ ਲੱਗਦੀ ਹੈ ਵੀ ਇਹ ਪੰਜਾਬ 'ਚ ਵੀ ਵਰਤੀ ਜਾ ਰਹੀ ਹੈ। ਜਿਹੜੇ ਵਿਰੋਧੀ ਕਹਿੰਦੇ ਵੀ ਆਰ ਐਸ ਐਸ ਦੀ ਤਾਂ ਆਈਡੀਓਲੋਜੀ ਇਹ ਹੈ ਕਿ ਮਨੂ ਸਮ੍ਰਿਤੀ ਲਾਗੂ ਕਰਨੀ ਹੈ ਤੇ ਸੰਵਿਧਾਨ ਨੂੰ ਤਾਂ ਖਤਮ ਕਰ ਦੇਣਾ ਹੈ। ਫਿਰ ਤਾਂ ਸਭ ਤੋਂ ਵੱਡੀ ਮਾਰ ਪੰਜਾਬ ਦੇ ਦਲਿਤ ਵਰਗ ਤੇ ਤੇ ਇਹ ਪੈਣੀ ਹੈ ਜੇਕਰ ਤੁਹਾਡੀ ਸਰਕਾਰ ਆ ਗਈ ਤਾਂ। ਹੋਣ ਦੇ ਨਾਤੇ ਫਿਰ ਪੰਜਾਬ ਦੀਆਂ ਤੁਸੀਂ ਕਿਵੇਂ ਗੱਲਾਂ ਕਰ ਸਕੋਗੇ, ਪੰਜਾਬ ਦੇ ਪਾਣੀ ਦਾ ਕਿਵੇਂ ਬਚਾ ਸਕੋਗੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਿਵੇਂ ਕਰ ਸਕੋਗੇ? ਉਹ ਤਾਂ ਤੁਹਾਨੂੰ ਕੰਟਰੋਲ ਉਦੋਂ ਹੀ ਕਰ ਲੈਂਦੇ ਆ ਵੀ ਨਹੀਂ ਆਹ ਨਹੀਂ ਕਹਿਣਾ।
ਭਾਰਤ
B J P ਦੇ ਲੀਡਰਾਂ ਨੂੰ ਕਦੇ ਸਰਕਾਰ ਨਹੀਂ ਬਣੀ, B J P ਦੇ ਲੀਡਰਾਂ ਦੀ ਚੱਲਦੀ ਵੀ ਨਹੀਂ, ਤੇ ਫਿਰ ਲੋਕਾਂ ਦੇ ਨਾਲ ਖੜਦੇ ਕਿਵੇਂ ਹੋ ਵੀ ਤੁਹਾਡੀ ਚੱਲਦੀ ਹੈ ਕਿ ਨਹੀਂ ਚੱਲਦੀ? ਨਸ਼ਾ ਤਾਂ ਫਿਰ ਇਹ ਵੀ ਇਲਜ਼ਾਮ ਲੱਗਦੇ ਵੀ ਬਾਰਡਰੋਂ ਪਾਰ ਆਉਂਦਾ ਹੈ, ਪਾਕਿਸਤਾਨ ਚੋਂ ਆਉਂਦਾ ਹੈ, ਡਰੋ ਉਹ ਡਰੋਨਾਂ ਰਾਹੀਂ ਭੇਜੀ ਜਾਂਦੇ ਆ। ਫਿਰ ਬਾਰਡਰ ਤੇ ਤਾਂ ਸਿਕਿਉਰਿਟੀ ਕੇਂਦਰ ਦੀ ਆ, ਤੁਹਾਡੀ ਸਰਕਾਰ ਦੀ ਆ, ਫਿਰ ਇਹਦਾ ਮਤਲਬ ਤੁਹਾਡੀ ਸਰਕਾਰ ਵੀ ਨਸ਼ਾ ਵਿਕਾਉਣ।
ਬਦਲਣ ਦੀਆਂ ਗੱਲਾਂ, ਜਿਨ੍ਹਾਂ ਨੇ ਐਮਰਜੈਂਸੀ ਲਾਈ, ਜਿਨ੍ਹਾਂ ਨੇ ਚਲਦੀਆਂ ਸਰਕਾਰਾਂ ਨੂੰ ਭੰਗ ਕਰਕੇ ਲੋਕਾਂ ਨੂੰ ਜੇਲ੍ਹਾਂ 'ਚ ਸਿੱਟਿਆ।
ਹੂੰ ਹੂੰ
ਅੱਜ ਦੇਖੋ ਚੌਵੀ ਤਰੀਕ ਆ, ਕੱਲ੍ਹ ਨੂੰ ਪੱਚੀ ਤਰੀਕ, ਉਹ ਦਿਨ ਆ, ਉਹ ਕਾਲੇ ਦਿਨ ਆਉਣਾ ਜਿਹਦੇ 'ਚ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਕੇ ਲੋਕਾਂ ਨੂੰ ਜੇਲ੍ਹਾਂ 'ਚ। ਤੇ ਜੋ ਮੈਨੂੰ ਕਿਹਾ ਜਾਂਦਾ, ਸਿਖਾਇਆ ਜਾਂਦਾ, ਦੇਸ਼ ਭਗਤੀ ਸਿਖਾਈ ਜਾਂਦੀ ਹੈ, ਪੰਜਾਬ ਪ੍ਰੇਮੀ ਸਿਖਾਇਆ ਜਾਂਦਾ, ਸਮਾਜ ਪ੍ਰੇਮੀ ਸਿਖਾਇਆ ਜਾਂਦਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ ਸਿਖਾਇਆ ਜਾਂਦਾ, ਸੰਵਿਧਾਨ ਨੂੰ ਨਾਲ ਲੈ ਕੇ ਚੱਲਣਾ, ਸੰਵਿਧਾਨ ਦੇ ਵਿੱਚ ਰਹਿਣਾ, ਕਾਨੂੰਨ ਦੇ ਵਿੱਚ ਰਹਿਣਾ ਸਾਨੂੰ ਸਿਖਾਇਆ ਜਾਂਦਾ।
ਹੂੰ ਹੂੰ ਹੂੰ।
ਉਹ ਸਾਡੇ ਖੂਨ ਖੂਨ ਦੇ ਵਿੱਚ ਆ ਰਾਸ਼ਟਰ ਪ੍ਰੇਮੀ, ਦੇਸ਼ ਭਗਤੀ, ਉਹ ਅਸੀਂ ਨਾਲ ਲੈ ਕੇ ਚੱਲਦੇ।
ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਅੱਜ B J P ਦੇ ਜਿਲ੍ਹਾ ਪ੍ਰਧਾਨ Gaurav Kakkar ਦੇ ਨਾਲ ਗੱਲਬਾਤ ਕਰਾਂਗੇ ਪੰਜਾਬ ਦੀ ਸਿਆਸਤ ਬਾਰੇ, B J P ਦੀ ਸਿਆਸਤ ਬਾਰੇ ਤੇ ਇਹਨਾਂ ਦੀ ਜ਼ਿੰਦਗੀ ਬਾਰੇ ਵੀ ਅੱਜ ਦੇ ਪੋਡਕਾਸਟ ਵਿੱਚ ਵਿਚਾਰ ਚਰਚਾ ਕਰਾਂਗੇ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਗੌਰਵ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਜੈ ਸ਼੍ਰੀ ਰਾਮ।
ਕੀ ਹਾਲ ਚਾਲ ਹੈ ਬਾਈ ਜੀ?
ਬਹੁਤ ਵਧੀਆ ਜੀ, ਤੁਹਾਡਾ ਬਹੁਤ ਬਹੁਤ ਸਵਾਗਤ। ਤੁਸੀਂ ਅੱਜ ਦਾਸ ਨੂੰ ਮੌਕਾ ਦਿੱਤਾ ਤੇ ਇੱਥੇ ਆਏ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕਿਵੇਂ ਚੱਲ ਰਹੀ ਹੈ ਜ਼ਿੰਦਗੀ?
ਜ਼ਿੰਦਗੀ ਵਧੀਆ ਜੀ।
ਹੂੰ
ਸਿਆਸਤ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਆ ਜੀ। ਮਾਣ ਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਆ।
ਹੂੰ
ਸਾਡੀ ਪਾਰਟੀ ਦੀ ਇੱਕ ਖੂਬਸੂਰਤੀ ਹੈ ਜਿਹੜੀ ਇੱਕ ਆਮ ਕਾਰਜਕਰਤਾ ਨੂੰ ਅੱਗੇ ਲੈ ਕੇ ਜਾਂਦੀ ਹੈ, ਆਮ ਵਰਕਰ ਨੂੰ ਅੱਗੇ ਲੈ ਕੇ ਜਾਂਦੀ ਹੈ।
ਹੂੰ ਹੂੰ
ਸੋ ਉਹਦੀ ਉਦਾਹਰਨ ਫਰੀਦਕੋਟ ਦੇ ਵਿੱਚ ਮੈਂ ਜੀ, ਇੱਕ ਆਮ ਜਾਂ ਵਰਕਰ ਤੋਂ ਜ਼ਿੰਦਗੀ ਸ਼ੁਰੂ ਕੀਤੀ ਸਿਆਸਤ ਦੀ ਤੇ ਅੱਜ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੈ ਜੀ।
ਹੂੰ।
ਵਿਧਾਨ ਸਭਾ ਹਲਕਾ ਤੋਂ ਪਾਰਟੀ ਨੇ ਇਲੈਕਸ਼ਨ ਲੜਾਇਆ ਜੀ ਦੋ ਹਜ਼ਾਰ ਬਾਈ ਦੇ ਵਿੱਚ।
ਹੂੰ।
ਬਹੁਤ ਖੂਬਸੂਰਤ ਸਾਡਾ ਸੰਗਠਨ ਆ, ਉਹਦੀ ਖੂਬਸੂਰਤੀ ਦੇ ਵਿੱਚ ਕੰਮ ਕਰਨ ਵਾਲੇ ਇਮਾਨਦਾਰ ਦੇਸ਼ ਪ੍ਰੇਮੀ ਨੂੰ, ਪੰਜਾਬ ਪ੍ਰੇਮੀ ਨੂੰ ਭਾਰਤੀ ਜਨਤਾ ਪਾਰਟੀ ਅੱਗੇ ਲੈ ਕੇ ਜਾਂਦੀ ਹੈ। ਸੋ ਉਹਦੇ ਵਿੱਚ ਲੱਗੇ ਹੋਏ ਆ ਜੀ।
ਹੂੰ। ਬਈ ਜੀ, ਜਿਵੇਂ ਕਿਹਾ ਜਾਂਦਾ ਵੀ ਨੌਜਵਾਨ, ਤੁਸੀਂ ਆਪ ਨੌਜਵਾਨ ਹੋ, ਨੌਜਵਾਨਾਂ ਦੀ ਸਿਆਸੀ ਪਾਰਟੀਆਂ 'ਚ ਨਾ, ਨੌਜਵਾਨਾਂ ਤੋਂ ਸਿਆਸੀ ਪਾਰਟੀਆਂ ਕੰਮ ਬਹੁਤ ਕਰਾਉਂਦੀਆਂ, ਪਰ ਉਹਨਾਂ ਨੂੰ ਮਾਨ ਸਨਮਾਨ ਜਾਂ ਉਹਨਾਂ ਨੂੰ ਸੀਟਾਂ ਨਹੀਂ ਦਿੱਤੀਆਂ ਜਾਂਦੀਆਂ, ਅਹੁਦੇ ਨਹੀਂ ਦਿੱਤੇ ਜਾਂਦੇ। ਤੁਸੀਂ ਇੱਕ ਨੌਜਵਾਨ ਹੋਣ ਦੇ ਨਾਤੇ ਇਹ ਪਾਰਟੀਆਂ ਦੀ ਇਸ ਸੋਚ ਨੂੰ ਕਿਵੇਂ ਕਰਦੇ ਹੋ? ਇਹ ਇਕੱਲੀ ਇਕੱਲੀ B J P party ਦੀ ਨਹੀਂ ਗੱਲ ਕਰਦੇ, ਸਾਰੀਆਂ ਪਾਰਟੀਆਂ 'ਚ ਨੌਜਵਾਨਾਂ ਨੂੰ ਸ਼ਿਕਵਾ ਰਹਿੰਦਾ ਹੈ।
ਦੇਖੋ, ਸਾਡੀ ਪਾਰਟੀ ਦੇ ਵਿੱਚ ਤਾਂ ਨੌਜਵਾਨਾਂ ਨੂੰ ਮੌਕਾ ਬਹੁਤ ਦਿੱਤਾ ਜੀ, ਚਾਹੇ ਯੁਵਾ ਮੋਰਚਾ ਦੀਆਂ ਅਹੁਦੇਦਾਰੀਆਂ ਹੋਣ, ਚਾਹੇ ਐਮਸੀ ਦੀਆਂ ਟਿਕਟਾਂ ਹੋਣ, ਚਾਹੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਟਿਕਟਾਂ ਹੋਣ, ਚਾਹੇ ਐਮਐਲਏ ਦੀਆਂ ਟਿਕਟਾਂ ਹੋਣ।
ਹੂੰ। ਹੂੰ। ਹੂੰ।
ਦੋ ਹਜ਼ਾਰ ਬਾਈ ਦੇ ਵਿੱਚ ਯੁਵਾ ਮੋਰਚਾ ਦਾ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਸੀ ਤੇ ਮੈਨੂੰ ਪਾਰਟੀ ਨੇ ਇਲੈਕਸ਼ਨ ਲੜਾਇਆ।
ਹੂੰ।
ਕਨਵੀਰ ਸਿੰਘ ਤੋੜਾ ਸਾਹਿਬ, ਉਹਨਾਂ ਨੂੰ ਜਿਹੜਾ ਅਮਲੋਹ ਤੋਂ ਇਲੈਕਸ਼ਨ ਲੜਾਇਆ। ਇਸੇ ਤਰ੍ਹਾਂ ਅਸੀਂ ਯੂਥ ਦੇ ਵਿੱਚੋਂ ਦੋ ਬੰਦੇ ਇਲੈਕਸ਼ਨ ਜਿਹੜੇ ਲੜੇ ਸੀ।
ਹੂੰ।
ਇਸ ਤਰ੍ਹਾਂ ਜੋ ਵੀ ਬੰਦਾ ਪਾਰਟੀ ਲਈ ਕੰਮ ਕਰਦਾ, ਮਿਹਨਤ ਕਰਦਾ, ਪਾਰਟੀ ਉਹਨੂੰ ਅੱਗੇ ਲੈ ਜਾਂਦੀ। ਸਾਡੀ ਪਾਰਟੀ ਦੇ ਵਿੱਚ ਨਾ ਕੋਈ ਪਰਿਵਾਰਵਾਦ ਆ, ਨਾ ਕੋਈ ਭ੍ਰਿਸ਼ਟਾਚਾਰ ਆ, ਨਾ ਹੀ ਕਿਸੇ ਇੱਕ ਬੰਦੇ ਦਾ ਕਬਜ਼ਾ।
ਹੂੰ।
ਅੱਜ ਮੈਂ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਆ, ਮੈਨੂੰ ਪਾਰਟੀ ਨੇ ਸੇਵਾ ਕਰਨ ਦਾ ਮੌਕਾ ਦਿੱਤਾ।
ਹੂੰ।
ਇਹ ਕੋਈ ਮੇਰੀ ਪੱਕੀ ਮੋਹਰ ਨਹੀਂ ਜਾਂ ਪੱਕਾ ਮੇਰੇ ਪਰਿਵਾਰ ਦਾ ਜਾਂ ਪੱਕਾ ਮੇਰਾ ਇਹ ਤੇ ਠੱਪਾ ਨਹੀਂਗਾ, ਇਹਦੇ 'ਚ ਬਦਲਾਅ ਹੁੰਦਾ ਰਹਿਣਾ।
ਹੂੰ।
ਅਸੀਂ ਸੰਗਠਨ ਦੇ ਲੋਕ ਆ, ਅਸੀਂ ਨਿਰਸਵਾਰਥ ਬਿਨਾਂ ਕਿਸੇ ਲਾਲਚ ਤੋਂ ਅਸੀਂ ਕੰਮ ਕਰਦੇ ਰਹਿੰਦੇ ਹਾਂ। ਬਾਕੀ ਗਾਂਹ ਪਾਰਟੀ ਦਾ ਜੋ ਹੁਕਮ ਆ ਅਸੀਂ ਉਹਦੇ ਤੇ ਚੱਲਦੇ।
Gaurav Kakkar ਪੰਜਾਬ ਦੀ ਸਿਆਸਤ ਨੂੰ B J P ਦੇ ਨਜ਼ਰੀਏ ਤੋਂ ਕਿਵੇਂ ਦੇਖਦੇ?
ਦੇਖੋ ਜੀ, ਭਾਰਤੀ ਜਨਤਾ ਪਾਰਟੀ ਦੀ ਸਿਆਸਤ ਬਹੁਤ ਵਧੀਆ। ਅੱਜ ਪੰਜਾਬ ਨੂੰ ਲੋੜ ਆ, ਪੰਜਾਬ ਪੰਜਾਬੀਆਂ ਦਾ, ਪੰਜਾਬ ਨੂੰ ਲੋੜ ਆ ਭਾਰਤੀ ਜਨਤਾ ਪਾਰਟੀ ਦੀ।
ਹੂੰ।
ਜੇ ਪੰਜਾਬ ਨੂੰ ਬਚਾਉਣਾ ਤਾਂ B J P ਨੂੰ ਲਿਆਉਣਾ, ਇਹ ਹਰ ਇੱਕ ਦੇ ਮੂੰਹ ਤੇ ਹੋਣਾ ਚਾਹੀਦਾ।
ਹੂੰ।
ਅੱਜ ਹਰ ਗਲੀ, ਹਰ ਸੱਥ, ਹਰ ਪਿੰਡ 'ਚ ਇੱਕੋ ਗੱਲ ਚੱਲਦੀ ਆ ਵੀ ਜੇ ਪੰਜਾਬ ਨੂੰ ਬਚਾ ਸਕਦਾ।
ਹੂੰ।
ਅੱਜ ਦੇਖੋ ਪੰਜਾਬ ਤੇ ਕਿੰਨਾ ਕਰਜ਼ਾ ਵੱਧ ਗਿਆ, ਅੱਜ ਪੰਜਾਬ 'ਚ ਤੁਸੀਂ ਦੇਖੋ ਗੁੰਡਾ ਰਾਜ ਕਿੰਨਾ ਵੱਧ ਗਿਆ, ਅੱਜ ਭ੍ਰਿਸ਼ਟਾਚਾਰ ਕਿੰਨਾ ਵੱਧ ਗਿਆ।
ਹੂੰ।
ਪੰਜਾਬ ਨੂੰ ਦੇਖੋ ਦਿੱਲੀਓਂ ਜਿਹੜੇ ਵਿਹਲੇ ਹੋਏ ਅੱਜ ਆ ਕੇ ਲੀਡਰ ਲੁੱਟ ਰਹੇ ਆ। ਅਫਸੋਸ ਦੀ ਗੱਲ ਆ, ਕਦੀ ਮੁੱਖ ਮੰਤਰੀ ਤੋਂ ਵੀ ਮਹਿਕਮੇ ਖੋਹ ਕੇ ਅਫਸਰਾਂ ਨੂੰ ਨਹੀਂ ਦਿੱਤੇ ਗਏ, ਪਰ ਉਹ ਪੰਜਾਬ ਦੇ ਵਿੱਚ ਹੋ ਰਿਹਾ।
ਹੂੰ।
ਦਿੱਲੀ ਤੋਂ ਆਏ ਅਫਸਰ ਜਿਹੜੇ ਆ ਪੰਜਾਬ ਚਲਾ ਰਹੇ ਆ। ਇਹ ਬਹੁਤ ਹੀ ਜ਼ਿਆਦਾ ਮਾੜਾ ਪੰਜਾਬ ਦੇ ਵਿੱਚ ਹੋ ਰਿਹਾ।
ਹੂੰ। ਹੂੰ।
ਇਹਦੇ ਤੋਂ ਜਿਹੜੀ ਰਾਹਤ ਦਿਵਾਉਣ ਲਈ, ਲੋਕਾਂ ਦਾ ਵਿਕਾਸ ਕਰਨ ਲਈ, ਜਿਹੜੀ ਦੇਖੋ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਇੱਕ ਹੋਊਗੀ ਤਾਂ ਹੀ ਜਿਹੜਾ ਵਿਕਾਸ ਹੋਊਗਾ।
ਹੂੰ।
ਤੁਸੀਂ ਦੂਜੇ ਸੂਬੇ ਦੇਖੋ, ਯੂਪੀ ਦੇਖ ਲਓ, ਹਰਿਆਣਾ ਵੇਖ ਲਓ, ਮੱਧ ਪ੍ਰਦੇਸ਼ ਦੇਖ ਲਓ, ਗੁਜਰਾਤ ਦੇਖ ਲਓ, ਜਿੱਥੇ B J P ਦੀ ਇੱਕ ਵਾਰ ਸਰਕਾਰ ਬਣੀ ਤੇ ਮੁੜ ਮੁੜ ਜਿਹੜੀ ਆ ਸਰਕਾਰ ਬਣ ਰਹੀ ਹੈ। ਸੋ ਦੇਖੋ ਸੂਬੇ ਕਿੰਨੇ ਤਰੱਕੀ ਤੇ ਆ।
ਹੂੰ।
ਤੁਸੀਂ ਦੇਖੋ ਹਰਿਆਣੇ ਦੇ ਵਿੱਚ ਖੇਡਾਂ ਦੇ ਵਿੱਚ ਕਿੰਨੇ ਸਾਡੇ ਨੌਜਵਾਨਾਂ ਨੇ ਨਾਂ ਪੈਦਾ ਕੀਤਾ, ਉਹਨਾਂ ਨੂੰ ਜਿਹੜੀਆਂ ਸਹੂਲਤਾਂ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ। ਅਫਸੋਸ ਕਿ ਪੰਜਾਬ ਦੇ ਵਿੱਚ ਜਿਹੜਾ ਹਰਦਮ ਆਪਦਾ ਜਿਹੜਾ ਢਿੱਡ ਭਰਨ ਦੇ ਵਿੱਚ ਲੀਡਰ ਲੱਗੇ ਹੋਏ ਆ, ਪੰਜਾਬ ਦੀ ਜਵਾਨੀ ਬਾਰੇ, ਕਿਸਾਨੀ ਬਾਰੇ, ਪੰਜਾਬ ਬਾਰੇ ਕੋਈ ਨਹੀਂ ਸੋਚ ਰਿਹਾ।
ਭਾਈ, ਜਿਵੇਂ ਤੁਸੀਂ ਗੱਲ ਕੀਤੀ ਕਿ B J P ਦੀ ਪੰਜਾਬ ਨੂੰ ਜ਼ਰੂਰਤ ਹੈ, ਪਰ ਪੰਜਾਬ ਇੱਕ ਸਾਰੇ ਭਾਈਚਾਰਕ ਸਾਂਝ ਦਾ ਇੱਕ ਬਹੁਤ ਵੱਡਾ ਪੂਰੇ ਦੇਸ਼ ਦੇ ਵਿੱਚ ਇੱਕ ਸਬੂਤ ਹੈ। ਹਿੰਦੂ, ਮੁਸਲਿਮ, ਸਿੱਖ, ਈਸਾਈਆਂ ਦੀ ਗਿਣਤੀ ਵੀ ਹੁਣ ਬਹੁਤ ਵੱਡੀ ਹੋ ਗਈ, ਸਾਰੇ ਰਲ ਕੇ ਰਹਿੰਦੇ ਆ। B J P ਤਾਂ ਵੰਡਣ ਦੀ ਰਾਜਨੀਤੀ ਕਰਦੀ ਹੈ ਬਾਈ ਜੀ, ਪਾੜੋ ਜਾਂ ਅੰਗਰੇਜ਼ਾਂ ਦੀ ਜਿਹੜੀ ਨੀਤੀ ਸੀ ਪਾੜੋ ਤੇ ਰਾਜ ਕਰੋ।
ਦੇਖੋ ਜੀ, ਇਹ ਬਿਲਕੁਲ ਝੂਠ ਆ।
ਹੂੰ
ਭਾਰਤੀ ਜਨਤਾ ਪਾਰਟੀ ਨੇ, ਮਾਨਯੋਗ ਮੋਦੀ ਸਾਹਿਬ ਨੇ, ਤੁਸੀਂ ਦੇਖੋ ਲਾਲ ਕਿਲੇ ਦੇ ਉੱਤੇ ਤਿੰਨ ਸੌ ਸਾਲਾ ਮਨਾਇਆ, ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ, ਕਾਲੀ ਸੂਚੀ ਖਤਮ ਕੀਤੀ, ਅਫਗਾਨਿਸਤਾਨ ਤੋਂ ਸ਼ਰਧਾ ਪੂਰਵਕ ਮਹਾਰਾਜ ਸਾਹਿਬ ਦੇ ਸਰੂਪ ਲੈ ਕੇ ਆਂਦੇ।
ਹੂੰ
ਇਸੇ ਤਰ੍ਹਾਂ ਜਿੰਨਾ ਸਤਿਕਾਰ ਮੋਦੀ ਸਾਹਿਬ ਨੇ ਕੀਤਾ, ਆਪਣੇ ਜਿੰਨੇ ਵੀ ਸੰਗਤ ਦੇ ਲੋਕ ਸੀ ਉਹਨਾਂ ਨੂੰ ਬੁਲਾ ਕੇ ਪੀਐਮ ਹਾਊਸ ਦੇ ਵਿੱਚ ਉਹਨਾਂ ਨਾਲ ਮੀਟਿੰਗ ਕੀਤੀ, ਸਤਿਕਾਰ ਕੀਤਾ। ਇਹ ਸਿਰਫ ਕੁਝ ਕੁ ਸ਼ਰਾਰਤੀ ਜਿਹੜੇ ਪਾਰਟੀਆਂ ਦੇ ਲੋਕ ਆ, ਉਹ ਇੱਕ ਅਫਵਾਹ ਫੈਲਾ ਰਹੇ ਆ, ਬਿਲਕੁਲ ਝੂਠ ਆ। ਤੁਸੀਂ ਦੇਖੋ ਹਰਦੀਪ ਸਿੰਘ ਪੁਰੀ ਜੀ, ਉਹ ਨੁਮਾਇੰਦਗੀ ਕਰ ਰਹੇ ਆ, ਮੰਤਰੀ ਆ। ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਉਹ ਨੁਮਾਇੰਦਗੀ ਕਰ ਰਹੇ ਆ, ਮੰਤਰੀ ਆ। ਕਿ ਕਿਹੜੇ ਪਾਸੇ ਤੁਸੀਂ ਕਹਿ ਰਹੇ ਹੋ ਵੀ B J P ਵੰਡ ਰਹੀ ਹੈ? ਨਾ ਤਾਂ ਮੈਨੂੰ ਲੱਗਦਾ ਤੇ ਨਾ ਹੀ ਇਹੋ ਜਿਹੀ ਕੋਈ ਸੋਚ ਹੈ। ਸਿਰਫ ਕੁਝ ਕੁ ਸ਼ਰਾਰਤੀ ਬੰਦੇ ਜਾਂ ਪੋਲੀਟੀਕਲ ਬੰਦੇ ਜਿਹੜੇ ਇਹ ਗੱਲਾਂ ਕਰਦੇ ਆ, ਬਿਲਕੁਲ ਝੂਠ ਹੈ।
ਬਾਈ ਜੀ, ਜਿਵੇਂ ਤੁਸੀਂ ਮੈਂ ਗੱਲ ਕਰ ਰਿਹਾ ਸੀ ਵੰਡਣ ਦੀ, ਜੇਕਰ ਪੰਜਾਬ 'ਚ ਹੀ ਗੱਲ ਕਰ ਲਈਏ ਤਾਂ B J P ਸਿਰਫ ਦਲਿਤ ਪਰਿਵਾਰਾਂ ਤੇ ਹੀ ਬਹੁਤ ਜ਼ੋਰ ਲਗਾ ਰਹੀ ਹੈ। ਦਲਿਤ ਪਰਿਵਾਰਾਂ ਨੂੰ ਹੀ ਵੀ ਹੁਣ ਜੇ ਤੁਹਾਡੀਆਂ ਪੋਸਟਾਂ ਵੀ ਦੇਖਦੇ ਆ, ਜੈਤੋ ਤੋਂ ਦੇਖਦੇ ਆ ਪੋਸਟਾਂ, ਤਾਂ ਉਹਦੇ 'ਚ ਸਭ ਤੋਂ ਜ਼ਿਆਦਾ ਦਲਿਤ ਪਰਿਵਾਰ ਸ਼ਾਮਲ ਹੁੰਦੇ ਨਜ਼ਰ ਆਉਂਦੇ ਆ B J P 'ਚ। ਫਿਰ ਆਪਾਂ ਗੱਲ ਕਰੀਏ, ਜੇਕਰ ਵੰਡਣ ਦੀ ਰਾਜਨੀਤੀ ਦੀ ਗੱਲ ਕਰੀਏ ਤਾਂ B J P ਨੇ ਹਰਿਆਣੇ 'ਚ ਤੀਸਰੀ ਵਾਰ ਸਰਕਾਰ ਬਣਾਈ ਜਾਟ ਵਰਸਸ ਅਦਰ, ਯੂਪੀ 'ਚ ਵੀ ਯਾਦਵ ਵਰਸਸ ਅਦਰ ਕਰ ਦਿੱਤਾ ਗਿਆ, ਮਹਾਰਾਸ਼ਟਰ 'ਚ ਵੀ ਇਸੇ ਤਰੀਕੇ ਨਾਲ ਹੋਇਆ। ਹੁਣ ਪੰਜਾਬ 'ਚ ਵੀ ਇਹੀ ਚਾਲ ਚੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ 'ਚ ਵੱਡੀ ਗਿਣਤੀ 'ਚ ਕਿਸਾਨ ਪਰਿਵਾਰ ਹੈ ਜਾਂ ਜੱਟ ਫੈਮਲੀਆਂ ਨੇ, ਉਹ ਕਹੀਏ ਉਹ ਵਰਸਸ ਅਦਰ ਕਰਕੇ ਵੀ B J P ਦੀ ਇੱਕ ਨੀਤੀ ਲੱਗਦੀ ਹੈ ਵੀ ਇਹ ਪੰਜਾਬ 'ਚ ਵੀ ਵਰਤੀ ਜਾ ਰਹੀ ਹੈ।
ਬਿਲਕੁਲ ਝੂਠ ਹੈ ਜੀ। ਦੇਖੋ, ਜੇ ਜਾਟਾਂ ਦਾ ਨਾਅਰਾ ਦਿੱਤਾ ਉਹ ਕਾਂਗਰਸ ਨੇ ਦਿੱਤਾ, ਹੋਰਨਾਂ ਪਾਰਟੀਆਂ ਨੇ ਜਿੰਨੀਆਂ ਤੁਸੀਂ ਗੱਲਾਂ ਕੀਤੀਆਂ, ਨਾਅਰੇ ਦਿੱਤੇ, ਉਹਨਾਂ ਦੀ ਸੋਚ ਆ।
ਹੂੰ ਹੂੰ
ਭਾਰਤੀ ਜਨਤਾ ਪਾਰਟੀ ਦੀ, ਮਾਨਯੋਗ ਮੋਦੀ ਸਾਹਿਬ ਦੀ ਇੱਕੋ ਸੋਚ ਆ, ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ।
ਹੂੰ
ਸੋ ਭਾਰਤੀ ਜਨਤਾ ਪਾਰਟੀ ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੀ। ਤੁਸੀਂ ਗੱਲ ਕਰਦੇ ਆ ਗਰੀਬ ਵਰਗ ਦੀ ਜਾਂ ਐਸਸੀ ਭਾਈਚਾਰੇ ਦੀ, ਤੁਸੀਂ ਦੇਖੋ ਅੱਜ ਤੱਕ ਜੇ ਉਹਨਾਂ ਬਾਰੇ ਸੋਚਿਆ ਤਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਸੋਚਿਆ।
ਹੂੰ ਹੂੰ
ਜੇ ਕਿਸੇ ਗਰੀਬ ਦਾ ਐਕਸੀਡੈਂਟ ਹੋ ਜਾਂਦਾ ਸੀ ਜਾਂ ਕੋਈ ਬਿਮਾਰ ਹੋ ਜਾਂਦਾ ਸੀ ਜਾਂ ਕੋਈ ਦੁੱਖ ਤਕਲੀਫ ਹੁੰਦੀ ਸੀ ਤਾਂ ਉਹ ਇਲਾਜ ਨਹੀਂ ਕਰਾ ਸਕਦਾ ਸੀ, ਮਹਿੰਗੇ ਇਲਾਜ ਸੀ ਹਸਪਤਾਲਾਂ ਦੇ, ਗਰੀਬ ਬੰਦਾ ਅਫੋਰਡ ਨਹੀਂ ਕਰ ਸਕਦਾ।
ਹੂੰ
ਮੋਦੀ ਸਾਹਿਬ ਨੇ ਆਯੁਸ਼ਮਾਨ ਕਾਰਡ ਚਲਾਇਆ, ਉਹਦੇ ਤਹਿਤ ਦੇਖੋ ਅੱਜ ਕਿੰਨੇ ਲੋਕਾਂ ਦਾ ਇਲਾਜ ਹੋ ਰਿਹਾ।
ਹੂੰ
ਗਰੀਬ ਕਲਿਆਣ ਅੰਨ ਯੋਜਨਾ ਚਲਾਈ, ਜਿਹਦੇ ਨਾਲ ਲੋਕਾਂ ਨੂੰ ਰੋਟੀ ਮਿਲ ਰਹੀ। ਅੱਜ ਲੋਕ ਮੋਦੀ ਸਾਹਿਬ ਦੀ ਕਣਕ ਹੈ ਜਿਹੜੀ ਮਿਲ ਰਹੀ ਹੈ, ਉਹਦੇ ਨਾਲ ਆਪਦੀ ਪੇਟ ਦੀ ਪੂਜਾ ਕਰ ਰਹੇ ਆ। ਉਸੇ ਤਰ੍ਹਾਂ ਤੁਸੀਂ ਦੇਖੋ ਆਵਾਸ ਯੋਜਨਾ, ਜਿਹਦੇ ਤਹਿਤ ਲੋਕਾਂ ਨੂੰ, ਗਰੀਬ ਲੋਕਾਂ ਨੂੰ ਘਰ ਮਿਲੇ। ਜਦੋਂ ਗਰੀਬ ਦੀ ਛੱਤ ਡਿੱਗਦੀ ਸੀ ਤਾਂ ਜਿਹੜਾ ਉਹਨੇ ਮਿਹਨਤ ਮਜ਼ਦੂਰੀ ਨਾਲ ਸਮਾਨ, ਟੀਵੀ, ਫਰਿੱਜ ਬਣਾਇਆ ਹੁੰਦਾ ਸੀ, ਤਾਂ ਮੀਂਹ ਪੈਂਦੇ ਸੀ ਉਹ ਵੀ ਨਾਲ ਖਤਮ ਹੋ ਜਾਂਦੇ ਸੀ। ਅੱਜ ਆਵਾਸ ਯੋਜਨਾ ਨਾਲ ਲੋਕਾਂ ਦਾ ਘਰ ਬਣਿਆ। ਤੁਸੀਂ ਦੇਖੋ ਸਵੱਛ ਭਾਰਤ ਤਹਿਤ ਲੋਕਾਂ ਨੂੰ, ਗਰੀਬ ਬੰਦਿਆਂ ਨੂੰ ਟਾਇਲਟ ਦਿੱਤੇ ਗਏ ਆ। ਅੱਜ ਗਰੀਬਾਂ ਦੀ ਜ਼ਿੰਦਗੀ ਬਿਹਤਰ ਕੀਤੀ ਤਾਂ ਮੋਦੀ ਸਾਹਿਬ ਨੇ ਕੀਤੀ ਆ।
ਹੂੰ
ਸਾਡੇ ਪੰਜਾਬ ਦੇ ਲੋਕ ਭਲੀ ਭਾਤੀ ਜਾਣਨ ਲੱਗ ਗਏ ਆ। ਪਹਿਲੋਂ ਕੁਝ ਕੁ ਭਰਮ ਜਿਹੜਾ ਦੂਸਰੀਆਂ ਪਾਰਟੀਆਂ ਵੱਲੋਂ ਫੈਲਾਇਆ ਗਿਆ ਸੀ, ਅੱਜ ਲੋਕ ਉਹਨੂੰ ਜਾਣਨ ਲੱਗ ਗਏ। ਤੁਸੀਂ ਗੱਲ ਕਿਸਾਨ ਭਰਾਵਾਂ ਦੀ ਕੀਤੀ, ਅੱਜ ਦੇਖੋ ਕਿਸਾਨਾਂ ਦੇ ਖਾਤੇ 'ਚ ਕਿਸਾਨ ਸਨਮਾਨ ਨਿਧੀ ਰਾਹੀਂ ਦੋ ਦੋ ਹਜ਼ਾਰ ਦੀਆਂ ਕਿਸ਼ਤਾਂ ਆ ਰਹੀਆਂ। ਹੋਰ ਵੀ ਕਈ ਤਰ੍ਹਾਂ, ਚਾਹੇ ਕਿਸਾਨਾਂ ਨੇ ਆਪਦੇ ਸੰਦ ਲੈਣੇ ਆ, ਉਸ ਤਰ੍ਹਾਂ ਦੀਆਂ ਕਈ ਸਕੀਮਾਂ ਜੇ ਮੈਂ ਗਿਣਾਉਣ ਲੱਗ ਜਾਂ ਤਾਂ ਬਹੁਤ ਲਿਸਟ ਲੰਮੀ ਹੈ। ਇੱਕ ਸੌ ਪਚਾਸੀ ਨੱਬੇ ਦੇ ਸਕੀਮਾਂ ਜਿਹੜੀਆਂ ਹੈਗੀਆਂ ਮੈਨੂੰ ਯਾਦ ਆ, ਜੋ ਲੋਕਾਂ ਵਾਸਤੇ ਚਲਾਈਆਂ ਜਾ ਰਹੀਆਂ। ਸੋ ਲੋਕ ਅੱਜ ਮੋਦੀ ਸਾਹਿਬ ਦੇ ਕੰਮਾਂ ਦੇ ਨਾਲ, ਦੇਖੋ ਲੋਕਾਂ ਦੀ ਜ਼ਿੰਦਗੀ ਬਿਹਤਰ ਹੋਈ, ਜਿਹਨੂੰ ਟਾਇਲਟ ਮਿਲ ਗਿਆ, ਘਰ ਮਿਲ ਗਿਆ, ਪੰਜ ਲੱਖ ਵਾਲਾ ਕਾਰਡ ਮਿਲ ਗਿਆ, ਕਣਕ ਮਿਲ ਗਈ। ਉਹ ਤਾਂ ਦੇਖੋ ਭਾਰਤੀ ਜਨਤਾ ਪਾਰਟੀ ਦੇ ਨਾਲ ਆ, ਮੋਦੀ ਸਾਹਿਬ ਦੇ ਕੰਮਾਂ ਦੇ ਨਾਲ।
ਹੂੰ ਕਣਕ ਤਾਂ ਬਈ ਜੀ ਬਾਦਲ ਸਾਹਿਬ ਦਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਰਿਹਾ, ਉੱਨੀ ਸੌ ਸਤਾਨਵੇਂ ਤੋਂ ਗਰੀਬਾਂ ਨੂੰ ਮੁਫਤ ਮਿਲਦੀ ਆ।
ਦੇਖੋ ਅੱਜ ਪੰਜਾਬ ਦੇ ਵਿੱਚ ਸਰਕਾਰ ਨੇ ਜਿਹੜੀ ਦੋ ਰੁਪਈਏ ਵਾਲੀ ਸੀ ਬੰਦ ਕਰਤੀ, ਉਹ ਕਣਕ ਕਿੱਥੇ ਗਈ?
ਹੂੰ ਹੂੰ
ਅੱਜ ਜੇ ਮਿਲ ਰਹੀ ਹੈ, ਕਰੋਨਾ ਮਹਾਮਾਰੀ ਆਈ ਤਾਂ ਹਰੇਕ ਨੂੰ ਫਿਕਰ ਸੀ ਕਿੱਥੋਂ ਖਾਵਾਂਗੇ।
ਹੂੰ
ਟ੍ਰੇਨਾਂ ਰੇਲਾਂ ਬੰਦ ਹੋ ਗਈਆਂ, ਮਿਹਨਤ ਮਜ਼ਦੂਰੀ ਦੇ ਕੰਮ ਬੰਦ ਹੋ ਗਏ, ਕੋਈ ਬੰਦਾ ਘਰੋਂ ਨਹੀਂ ਲੰਘਦਾ ਸੀ, ਭਰਾ ਭਰਾ ਨਾਲ ਹੱਥ ਮਿਲਾਉਣ ਤੋਂ ਡਰਦਾ ਸੀ ਕਿਤੇ ਕਰੋਨਾ ਨਾ ਹੋ ਜੇ। ਉਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਮੋਦੀ ਸਾਹਿਬ ਨੇ ਸੋਚਿਆ ਕਿ ਗਰੀਬ ਬੰਦੇ ਕਿੱਥੋਂ ਖਾਣਗੇ, ਗਰੀਬ ਕਲਿਆਣ ਅੰਨ ਯੋਜਨਾ ਚਲਾਈ। ਅੱਜ ਦੇਖੋ ਉਹਦੀ ਕਣਕ ਹਜੇ ਵੀ ਮਿਲ ਰਹੀ ਹੈ ਤੇ ਗਾਂਹ ਵੀ ਮਿਲਦੀ ਰਹਿਣੀ ਹੈ। ਸਾਨੂੰ ਮਾਣ ਆ ਅਸੀਂ ਵੀ ਮੋਦੀ ਸਾਹਿਬ ਦੇ ਸਿਪਾਹੀ ਹਾਂ, ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਹਾਂ, ਜਿਨ੍ਹਾਂ ਨੇ ਦੇਸ਼ ਦਾ ਸੋਚਿਆ, ਲੋਕਾਂ ਦਾ ਸੋਚਿਆ। ਫਿਰ ਉਹ ਬਿਮਾਰੀ ਦੇ ਵਿੱਚੋਂ ਆਪ ਤਾਂ ਨਿਕਲਿਆ, ਆਪਦੀ ਜਨਤਾ ਨੂੰ ਤਾਂ ਕੱਢਿਆ, ਜਿਹੜੀ ਵੈਕਸੀਨ ਬਣਾਈ ਉਹ ਦੂਜਿਆਂ ਨੂੰ ਵੀ ਦਿੱਤੀ।
ਹੂੰ ਬਾਈ ਜੀ, ਜਿਵੇਂ ਤੁਸੀਂ ਗਰੀਬ ਵਰਗ ਦੀ ਗੱਲ ਕਰ ਰਹੇ ਹੋ, ਜਿਵੇਂ ਮੈਂ ਪਹਿਲਾਂ ਦੱਸਿਆ ਸੀ ਵੀ ਦਲਿਤ ਪਰਿਵਾਰ B J P 'ਚ ਬਹੁਤ ਸ਼ਾਮਲ ਹੋ ਰਹੇ ਆ, ਪਰ ਜੇਕਰ ਤੁਹਾਡੇ ਵਿਰੋਧੀ ਕਹਿੰਦੇ ਵੀ ਆਰ ਐਸ ਐਸ ਦੀ ਤਾਂ ਆਈਡੀਓਲੋਜੀ ਇਹ ਹੈ ਕਿ ਮਨੂ ਸਮ੍ਰਿਤੀ ਲਾਗੂ ਕਰਨੀ ਹੈ ਤੇ ਸੰਵਿਧਾਨ ਨੂੰ ਤਾਂ ਖਤਮ ਕਰ ਦੇਣਾ, ਫੇਰ ਤਾਂ ਸਭ ਤੋਂ ਵੱਡੀ ਮਾਰ ਪੰਜਾਬ ਦੇ ਦਲਿਤ ਵਰਗ ਤੇ ਤੇ ਇਹ ਪੈਣੀ ਹੈ ਜੇਕਰ ਤੁਹਾਡੀ ਸਰਕਾਰ ਆ ਗਈ ਤਾਂ।
ਦੇਖੋ ਜੀ, ਇਹ ਉਹ ਲੋਕ ਕਰਦੇ ਆ ਸੰਵਿਧਾਨ ਬਣਨ ਦੀਆਂ ਬਦਲਣ ਦੀਆਂ ਗੱਲਾਂ ਜਿਨ੍ਹਾਂ ਨੇ ਐਮਰਜੈਂਸੀ ਲਾਈ, ਜਿਨ੍ਹਾਂ ਨੇ ਚਲਦੀਆਂ ਸਰਕਾਰਾਂ ਨੂੰ ਭੰਗ ਕਰਕੇ ਲੋਕਾਂ ਨੂੰ ਜੇਲ੍ਹਾਂ 'ਚ ਸਿੱਟਿਆ।
ਹੂੰ ਹੂੰ
ਅੱਜ ਦੇਖੋ ਚੌਵੀ ਤਰੀਕ ਆ, ਕੱਲ੍ਹ ਨੂੰ ਪੱਚੀ ਤਰੀਕ, ਉਹ ਦਿਨ ਆ, ਉਹ ਕਾਲੇ ਦਿਨ ਆਉਣਾ ਜਿਹਦੇ 'ਚ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਕੇ ਲੋਕਾਂ ਨੂੰ ਜੇਲ੍ਹਾਂ 'ਚ ਡੱਕਿਆ ਸੀ, ਸਰਕਾਰਾਂ ਨੂੰ ਤੋੜਿਆ ਸੀ। ਇਹ ਲੋਕ ਗੱਲਾਂ ਕਰਨਗੇ ਸੰਵਿਧਾਨ ਬਦਲਣ ਦੀਆਂ ਜਿਨ੍ਹਾਂ ਨੇ ਪਹਿਲਾਂ ਹੀ ਸੰਵਿਧਾਨ ਦੀ ਹੱਤਿਆ ਕੀਤੀ ਤਾਂ ਕਾਂਗਰਸ ਪਾਰਟੀ ਨੇ ਕੀਤੀ।
ਹੂੰ ਹੂੰ
ਇਹ ਗੱਲਾਂ ਸਿਰਫ ਕਾਂਗਰਸ ਪਾਰਟੀ ਦੇ ਕੁਝ ਬੰਦਿਆਂ ਵੱਲੋਂ ਫੈਲਾਈਆਂ ਗਈਆਂ। ਦੇਖੋ ਮੈਂ ਵੀ ਰਾਸ਼ਟਰੀ ਸਵੈਮ ਸੇਵਕ ਸੰਘ 'ਚ ਕੰਮ ਕੀਤਾ, ਮੈਂ ਅੱਜ ਵੀ ਸ਼ਾਖਾ 'ਚ ਜਾਂਦਾ।
ਹੂੰ
ਸਾਨੂੰ ਕਦੀ ਵੀ ਇਹੋ ਜਿਹੀ ਸੋਚ ਨਾ ਤਾਂ ਸੰਘ ਵੱਲੋਂ ਦਿੱਤੀ ਗਈ ਹੈ, ਨਾ ਭਾਰਤੀ ਜਨਤਾ ਪਾਰਟੀ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਤਾਂ ਸਭ ਕਾ ਸਾਥ, ਸਭ ਕਾ ਵਿਕਾਸ, ਸਭ ਕਾ ਵਿਸ਼ਵਾਸ ਦਾ ਨਾਅਰਾ ਦਿੱਤਾ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ ਜਿਹੜਾ ਨਾਅਰਾ ਦਿੱਤਾ। ਸ਼ਾਖਾ 'ਚ ਵੀ ਅਸੀਂ ਹਰ ਤਰ੍ਹਾਂ ਦੇ, ਹਰ ਧਰਮ ਦੇ ਲੋਕ ਹੁੰਦੇ ਆ, ਕਦੀ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ ਨਾ ਤਾਂ ਕਦੀ B J P ਨੇ ਕੁਛ ਗੱਲ ਕੀਤੀ ਹੈ ਤੇ ਨਾ ਹੀ ਸਾਡੇ ਸੰਗਠਨ ਨੇ ਗੱਲ ਕੀਤੀ ਹੈ। ਸਿਰਫ ਝੂਠ ਆ, ਕਿਉਂਕਿ ਲੋਕਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਵੀ ਦੇਸ਼ ਕਿਵੇਂ ਅੱਗੇ ਵੱਧ ਰਿਹਾ।
ਹੂੰ
ਕੁਝ ਕੁ ਸ਼ਰਾਰਤੀ ਅਨਸਰ, ਸ਼ਰਾਰਤੀ ਬੰਦੇ ਜਾਂ ਕਾਂਗਰਸ ਪਾਰਟੀ ਦੇ ਲੋਕ ਜਿਹੜੇ ਦਸ ਸਾਲ ਹੋ ਗਏ ਸੱਤਾ ਚੋਂ ਬਾਹਰ ਆ ਤੇ ਗਾਂਹ ਵੀ ਬਾਹਰ ਰਹਿਣੇ ਆ ਜਿਹੜੀ ਸੈਂਟਰ ਦੀ ਸਿਆਸਤ ਤੋਂ, ਉਹਨਾਂ ਨੇ ਕੁਝ ਨਾ ਕੁਝ ਝੂਠ ਮਾਰ ਕੇ ਵੋਟਾਂ ਲਈਆਂ।
ਹੂੰ
ਸੰਵਿਧਾਨ ਦਾ ਨਾਟਕ ਰਾਹੁਲ ਗਾਂਧੀ ਜੀ ਨੇ ਕੀਤਾ। ਮੈਂ ਕਹਿੰਦਾ ਸੰਵਿਧਾਨ ਨੂੰ ਪੜ੍ਹ ਕੇ ਦਿਖਾ ਦੇਣ ਉਹਦੇ ਕਿਹੜੇ ਪੇਜ ਤੇ ਕੀ ਲਿਖਿਆ, ਪੰਜਵੇਂ ਪੰਨੇ ਤੇ ਕੀ ਲਿਖਿਆ ਤੇ ਐਂਡ ਵਾਲੇ ਪੇਜ ਤੇ ਕੀ ਲਿਖਿਆ।
ਹੂੰ ਹੂੰ
ਇਹ ਲੋਕ ਕਿਤਾਬਾਂ ਚੱਕ ਕੇ ਸਿਰਫ ਡਰਾਮਾ ਕਰਦੇ ਆ, ਨਾ ਇਹਨਾਂ ਨੂੰ ਸੰਵਿਧਾਨ ਦਾ ਪਤਾ। ਕਾਲਾ ਦੌਰ ਲਿਆਉਣ ਵਾਲੇ ਪੰਜਾਬ ਦੇ ਵਿੱਚ ਇਹ ਲੋਕ ਆ।
ਹੂੰ ਤੁਸੀਂ ਆਰਐਸਐਸ ਦੇ ਵਲੰਟੀਅਰ ਹੋਣ ਦੇ ਨਾਤੇ ਮਨੂ ਸਮ੍ਰਿਤੀ ਬਾਰੇ ਕੀ ਸੋਚਦੇ ਹੋ?
ਦੇਖੋ ਜੀ, ਇਹ ਸਿਰਫ ਦੂਜੀਆਂ ਸ਼ਰਾਰਤੀ ਅਨਸਰਾਂ ਵੱਲੋਂ ਗੱਲਾਂ ਫੈਲਾਈਆਂ ਗਈਆਂ। ਮੇਰੇ ਵੱਲੋਂ ਤਾਂ ਇੱਕੋ ਹੀ ਆ, ਸਬਕਾ ਸਾਥ ਸਬਕਾ ਵਿਕਾਸ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਤੇ ਇਹੀ ਸਾਡਾ ਨਾਰਾ। ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ, ਕੋਈ ਦਵੇਸ਼ ਨਹੀਂ, ਜਾਂ ਇਹਦਾ ਕੰਮ ਕਰਨਾ ਜਾਂ ਇਹਦਾ ਨਹੀਂ ਕਰਨਾ, ਜਾਂ ਇਹਦਾ ਧਰਮ ਨੂੰ ਧਰਮ ਬਾਰੇ ਬੋਲਣਾ ਜਾਂ ਆਹ ਕਰਨਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਸਾਰਿਆਂ ਨੂੰ ਅਸੀਂ ਨਾਲ ਲੈ ਕੇ ਚੱਲਦੇ ਹਾਂ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਦਵੇਸ਼ ਨਹੀਂ।
ਮਨੂ ਸਮ੍ਰਿਤੀ ਲਾਗੂ ਹੋਣੀ ਚਾਹੀਦੀ ਹੈ ਜਾਂ ਨਹੀਂ? ਤੁਸੀਂ ਐਜ਼ ਏ ਆਰਐਸਐਸ ਦੇ ਵਲੰਟੀਅਰ ਹੋ।
ਦੇਖੋ, ਮੇਰੀ ਬੇਨਤੀ ਸੁਣੋ, ਮੈਂ ਅੱਜ ਭਾਰਤੀ ਜਨਤਾ ਪਾਰਟੀ 'ਚ ਕੰਮ ਕਰ ਰਿਹਾ, ਸੰਗਠਨ ਦੇ ਵਿੱਚ ਸਿਰਫ ਮੈਂ ਜਾਣਾ। ਬਾਕੀ ਇਹ ਜਿਹੜੀਆਂ ਗੱਲਾਂ ਸੰਗਠਨ ਦੇ ਲੋਕ ਆ ਜਾਂ ਸਾਡੀ ਸੈਂਟਰ ਦੀ ਲੀਡਰਸ਼ਿਪ ਕਰ ਸਕਦੀ, ਮੈਂ ਤਾਂ ਇੱਕ ਆਮ ਕਾਰਜਕਰਤਾ, ਮੇਰੇ ਵਿਚਾਰਾਂ ਨਾਲ ਨਾ ਤਾਂ ਇਹ ਲਾਗੂ ਹੋਣੀ ਹੈ। ਜੇ ਮੈਂ ਕਹਿ ਦੂੰਗਾ ਵੀ ਇਹ ਲਾਗੂ ਨਹੀਂ ਹੋਣੀ ਚਾਹੀਦੀ, ਨਾ ਇਹਦੇ ਤੇ ਮੈਂ ਕੋਈ ਟਿੱਪਣੀ ਕਰ ਸਕਦਾ। ਇਹ ਤਾਂ ਦੇਖੋ ਸਮਾਜ ਦੇ ਵਿੱਚ ਮੇਰੇ ਤੋਂ ਬਿਹਤਰ ਸਾਡੀ ਲੀਡਰਸ਼ਿਪ ਜਾਣਦੀ ਹੈ, ਉਹਨਾਂ ਨੂੰ ਪਤਾ ਦੇਸ਼ ਨੂੰ ਕਿਵੇਂ ਅੱਗੇ ਲੈ ਕੇ ਜਾਣਾ। ਮੈਂ ਇਹਦੇ ਤੇ ਕੋਈ ਟਿੱਪਣੀ ਨਹੀਂ ਕਰ ਸਕਦਾ।
ਕਿਤੇ ਨਾ ਕਿਤੇ ਫਿਰ ਤੁਸੀਂ ਵੀ ਕੰਡੈਮ ਨਹੀਂ ਕੀਤਾ, ਇਹਦਾ ਮਤਲਬ ਤੁਸੀਂ ਵੀ ਹਮਾਇਤੀ ਹੋ।
ਨਹੀਂ, ਦੇਖੋ, ਮੈਂ ਇਹ ਕਹਿੰਦਾ ਵੀ ਮੇਰੇ ਮੇਰੇ ਕਹਿਣ ਨਾਲ ਨਾ ਤਾਂ ਲਾਗੂ ਹੋਣੀ ਹੈ ਤੇ ਨਾ ਹੀ ਬੰਦ ਹੋਣੀ ਹੈ। ਮੈਂ ਤਾਂ ਇੱਕ ਆਮ ਕਾਰਜਕਰਤਾ, ਮੇਰੀ ਸੋਚ ਤਾਂ ਜਿਹੜੀ ਹੈਗੀ ਮੈਂ ਤੁਹਾਨੂੰ ਦੱਸਤਾ, ਤੇ ਜੋ ਮੈਨੂੰ ਕਿਹਾ ਜਾਂਦਾ, ਸਿਖਾਇਆ ਜਾਂਦਾ, ਦੇਸ਼ ਭਗਤੀ ਸਿਖਾਈ ਜਾਂਦੀ ਹੈ, ਪੰਜਾਬ ਪ੍ਰੇਮੀ ਸਿਖਾਇਆ ਜਾਂਦਾ, ਸਮਾਜ ਪ੍ਰੇਮੀ ਸਿਖਾਇਆ ਜਾਂਦਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ ਸਿਖਾਇਆ ਜਾਂਦਾ, ਸੰਵਿਧਾਨ ਨੂੰ ਨਾਲ ਲੈ ਕੇ ਚੱਲਣਾ, ਸੰਵਿਧਾਨ ਦੇ ਵਿੱਚ ਰਹਿਣਾ, ਕਾਨੂੰਨ ਦੇ ਵਿੱਚ ਰਹਿਣਾ ਸਾਨੂੰ ਸਿਖਾਇਆ ਜਾਂਦਾ। ਉਹ ਸਾਡੇ ਖੂਨ ਖੂਨ ਦੇ ਵਿੱਚ ਆ ਰਾਸ਼ਟਰ ਪ੍ਰੇਮੀ, ਦੇਸ਼ ਭਗਤੀ, ਉਹ ਅਸੀਂ ਨਾਲ ਲੈ ਕੇ ਚੱਲਦੇ ਹਾਂ।
ਰਾਸ਼ਟਰ ਪ੍ਰੇਮ ਦੀ ਗੱਲ ਕੀਤੀ ਤਾਂ ਇਹ ਵੀ ਇਲਜ਼ਾਮ ਲੱਗਦਾ ਵੀ ਆਰਐਸਐਸ ਦੇ ਮੁੱਖ ਦਫ਼ਤਰ ਤੇ ਅੱਜ ਤੱਕ ਤਿਰੰਗਾ ਝੰਡਾ ਹੀ ਨਹੀਂ ਝੁਲਾਇਆ ਗਿਆ।
ਦੇਖੋ ਜੀ, ਇਹ ਸਿਰਫ ਝੂਠ ਹੈ। ਦੇਖੋ, ਜਿੰਨਾ ਸਨਮਾਨ ਦੇਸ਼ ਦਾ ਸਾਡੇ ਪਾਰਟੀ ਦੇ ਵਿੱਚ ਵੀ, ਸੰਗਠਨ ਦੇ ਵਿੱਚ ਵੀ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ, ਇਹਦੇ ਨਾਰੇ ਲਾ ਕੇ ਚੱਲਦੇ ਆ। ਕੋਈ ਵੀ ਸਾਡੀ ਮੀਟਿੰਗ ਹੁੰਦੀ ਹੈ, ਉਹਦੇ 'ਚ ਭਾਰਤ ਮਾਤਾ ਕੀ ਜੈ ਤੋਂ ਅਸੀਂ ਸ਼ੁਰੂ ਕਰਦੇ ਆ। ਇਹ ਲੋਕ ਗੱਲਾਂ ਕਰਨਗੇ ਜਿਨ੍ਹਾਂ ਨੇ ਤਿਰੰਗੇ ਝੰਡੇ ਦਾ ਸਹਾਰਾ ਲੈ ਕੇ ਪਾਰਟੀ ਬਣਾਈ। ਇਹ ਕਾਂਗਰਸ ਦੇ ਲੋਕਾਂ ਦੀਆਂ ਗੱਲਾਂ, ਇਹ ਸਭ ਝੂਠ ਮਾਰਦੇ। ਅੱਜ ਕਾਂਗਰਸ ਦਾ ਹਾਲ ਦੇਖੋ ਤੁਸੀਂ ਕੀ ਹੈ, ਰਾਹੁਲ ਗਾਂਧੀ, ਸੋਨੀਆ ਗਾਂਧੀ, ਉੱਥੋਂ ਤੱਕ ਪਾਰਟੀ ਸੀਮਿਤ। ਆਉਣ ਵਾਲੇ ਸਮੇਂ 'ਚ ਪ੍ਰਿਯੰਕਾ ਗਾਂਧੀ, ਗਾਂਹ ਦੇ ਬੱਚੇ ਇਹ ਗੱਲਾਂ ਕਰਨਗੇ। ਸਿਰਫ ਜਿਹੜੀਆਂ ਹੁਣ ਖੜਗੇ ਸਾਹਿਬ ਨੂੰ ਪ੍ਰਧਾਨ ਜ਼ਰੂਰ ਬਣਾ ਦਿੱਤਾ, ਪਰ ਚੱਲਦੀ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦੀ ਹੈ। ਇਹ ਸਿਰਫ ਡਰਾਮਾ ਕਰ ਰਹੀ ਹੈ ਕਾਂਗਰਸ, ਇਹਨੇ ਦੇਸ਼ ਨੂੰ ਤੋੜਿਆ ਤੇ ਲੁੱਟਿਆ। ਪੰਜਾਬ ਦੇ ਵੀ ਤੁਸੀਂ ਦੇਖੋ ਹਮਲੇ ਹੋਏ ਪਿਛਲੇ ਦਿਨਾਂ ਦੇ ਵਿੱਚ। ਮੈਂ ਉਹ ਗੱਲਾਂ ਨਹੀਂ ਬੋਲਣਾ ਚਾਹੁੰਦਾ ਚੈਨਲ 'ਚ, ਕਿਉਂਕਿ ਕੋਈ ਵੀ ਮੈਂ ਉਹੋ ਜਿਹਾ ਬਿਆਨ ਨਹੀਂ ਦੇਣਾ ਚਾਹੁੰਦਾ ਜਿਹਦੇ ਨਾਲ ਕਿਸੇ ਦੇ ਮਨ ਨੂੰ ਠੇਸ ਪਹੁੰਚੇ ਜਾਂ ਕੋਈ ਕੰਟਰੋਵਰਸੀ ਹੋਵੇ। ਕਾਂਗਰਸ ਦਾ ਇਤਿਹਾਸ ਤੁਸੀਂ ਕੱਢ ਲਓ, ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਮਾਨਯੋਗ ਮੋਦੀ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੀ ਸਰਕਾਰ ਬਣੀ, ਉਹਦੇ 'ਚ ਉੱਨੀ ਸੌ ਚੁਰਾਸੀ ਦੇ ਕਾਤਲਾਂ ਨੂੰ ਸਜ਼ਾ ਵੀ ਦਿੱਤੀ। ਅੱਜ ਉਹ ਬੰਦੇ ਜੇਲ੍ਹਾਂ ਦੇ ਵਿੱਚ ਆ, ਸੱਜਣ ਕੁਮਾਰ ਵਰਗੇ। ਸੋ ਭਾਰਤੀ ਜਨਤਾ ਪਾਰਟੀ ਨੇ ਤਾਂ ਹਮੇਸ਼ਾ ਹੀ ਸਬਕਾ ਸਾਥ ਸਬਕਾ ਵਿਕਾਸ ਦੀ ਗੱਲ ਕੀਤੀ ਹੈ, ਵਿਸ਼ਵਾਸ ਦੀ ਗੱਲ ਕੀਤੀ ਹੈ, ਉਹਨੂੰ ਲੈ ਕੇ ਅਸੀਂ ਚੱਲ ਰਹੇ।
ਤੁਸੀਂ ਪਰਿਵਾਰਵਾਦ ਦੀ ਗੱਲ ਕੀਤੀ ਹੈ ਤੇ ਪਰਿਵਾਰਵਾਦ ਦੇ ਇਲਜ਼ਾਮ ਤਾਂ ਅਮਿਤ ਸ਼ਾਹ ਦੇ ਬੇਟੇ ਜੈ ਸ਼ਾਹ ਤੇ ਵੀ ਲੱਗਦੇ ਆ ਵੀ ਉਹ ਤਾਂ B C C I ਨੂੰ ਦੇ ਪਹਿਲਾਂ ਸਰਵ ਸਾਰਾ ਕੁਝ ਉਹ ਕੰਟਰੋਲ ਕਰਦੇ ਰਹੇ ਆ, ਹੁਣ ਆਈ ਸੀ ਸੀ ਦੇ ਵੀ ਚੇਅਰਮੈਨ ਬਣਾ ਦਿੱਤੇ ਗਏ। ਉਹਨਾਂ ਨੇ ਕ੍ਰਿਕਟ ਪਤਾ ਨਹੀਂ ਕਦੇ ਵੀ ਖੇਡਦੇ ਨਜ਼ਰ ਨਹੀਂ ਆਏ ਜਾਂ ਖੇਡੀ ਵੀ ਹੈ ਕਿ ਨਹੀਂ ਖੇਡੀ ਕਿਸੇ ਨੂੰ ਨਹੀਂ ਪਤਾ। ਇਹ ਵੀ ਤਾਂ ਫਿਰ ਪਰਿਵਾਰਵਾਦ ਹੀ ਆ।
ਦੇਖੋ ਜੀ, ਪਰਿਵਾਰਵਾਦ ਦਾ ਮਤਲਬ ਇਹ ਹੈ ਜੀ ਮੈਂ ਪ੍ਰਧਾਨ, ਅਗਲੀ ਵਾਰ ਮੇਰਾ ਮੁੰਡਾ ਪ੍ਰਧਾਨ, ਉਹ ਉਸ ਨੂੰ ਪਰਿਵਾਰਵਾਦ ਕਹਿ ਸਕਦੇ ਹਾਂ ਆਪਾਂ।
ਹੂੰ
ਇਹ ਚੀਜ਼ ਨੂੰ ਆਪਾਂ ਪਰਿਵਾਰਵਾਦ ਨਹੀਂ ਕਹਿ ਸਕਦੇ। ਇਹ ਸਿਰਫ ਕੁਝ ਕੁ ਸ਼ਰਾਰਤੀ ਬੰਦੇ ਜਾਂ ਕੁਝ ਕੁ ਜਿਹੜੇ ਬੰਦੇ ਤੰਜ ਕੱਸਦੇ ਆ ਉਹ ਕਹਿ ਸਕਦੇ।
ਹੂੰ
ਕਾਂਗਰਸ ਦਾ ਇਤਿਹਾਸ ਕੱਢ ਲਓ ਜੀ, ਕਿੰਨੇ ਵਾਰ ਉਹਨਾਂ ਦੇ ਪਰਿਵਾਰ 'ਚ ਹੀ ਇਹ ਜਿਹੜੀ ਪ੍ਰਧਾਨਗੀ ਆ ਰਹੀ ਹੈ।
ਹੂੰ
ਤੇ ਅਮਿਤ ਸ਼ਾਹ ਜੀ ਪ੍ਰਧਾਨ ਬਣੇ, ਉਸ ਤੋਂ ਬਾਅਦ 'ਚ ਪ੍ਰਧਾਨ ਜੇ ਪੀ ਨੱਡਾ ਜੀ ਬਣੇ, ਜਾਂ ਤਾਂ ਜੈ ਸ਼ਾਹ ਜੀ ਪ੍ਰਧਾਨ ਬਣੇ ਆ ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਬੰਦਾ ਪ੍ਰਧਾਨ ਬਣਿਆ, ਫਿਰ ਆਪਾਂ ਇਹ ਗੱਲ ਕਹਿ ਸਕਦੇ।
ਹੂੰ ਬਈ ਜਿਵੇਂ ਤੁਸੀਂ ਕਾਂਗਰਸ ਦੀ ਗੱਲ ਕਰ ਰਹੇ ਹੋ, ਕਾਂਗਰਸ ਵੀ ਦਿੱਲੀੋਂ ਚੱਲਦੀ ਹੈ, B J P ਵੀ ਦਿੱਲੀੋਂ ਚੱਲਦੀ ਹੈ, ਆਮ ਆਦਮੀ ਪਾਰਟੀ ਵੀ ਹੁਣ ਤਾਂ ਤੁਸੀਂ ਜਿਵੇਂ ਕਹਿ ਰਹੇ ਸੀਗੇ ਕਿ ਉਹਨਾਂ ਨੇ ਤਾਂ ਸਾਰਾ ਕੰਟਰੋਲ ਹੀ ਪੰਜਾਬ ਤੇ ਕਰ ਲਿਆ। ਫਿਰ ਦਿੱਲੀ ਦੀ ਪਾਰਟੀ ਹੋਣ ਦੇ ਨਾਤੇ ਫਿਰ ਪੰਜਾਬ ਦੀਆਂ ਤੁਸੀਂ ਕਿਵੇਂ ਗੱਲਾਂ ਕਰ ਸਕੋਗੇ, ਪੰਜਾਬ ਦੇ ਪਾਣੀ ਦਾ ਕਿਵੇਂ ਬਚਾ ਸਕੋਗੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਿਵੇਂ ਕਰ ਸਕੋਗੇ? ਉਹ ਤਾਂ ਤੁਹਾਨੂੰ ਕੰਟਰੋਲ ਉਦੋਂ ਹੀ ਕਰ ਲੈਂਦੇ ਆ ਵੀ ਨਹੀਂ ਆਹ ਨਹੀਂ ਕਹਿਣਾ।
ਭਾਰਤ ਦੇਖੋ ਜੀ, ਭਾਰਤੀ ਜਨਤਾ ਪਾਰਟੀ ਦਾ ਸਪੈਸ਼ਲ ਸਟੈਂਡ ਆ ਵੀ ਅਸੀਂ ਪੰਜਾਬ ਦੇ ਪਾਣੀਆਂ ਦੇ ਮਸਲੇ ਤੇ ਪੰਜਾਬ ਨਾਲ, ਜਿੱਥੇ ਅਸੀਂ ਰਹਿੰਦੇ ਆ, ਜਿੱਥੇ ਅਸੀਂ ਖਾਂਦੇ ਆ, ਅਸੀਂ ਉਹਦੀ ਗੱਲ ਕਰਨੀ।
ਹੂੰ ਹੂੰ
ਠੀਕ ਆ, ਪਾਰਟੀ ਸਾਡੀ ਨੈਸ਼ਨਲ ਪਾਰਟੀ ਆ, ਪਰ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਪੰਜਾਬ ਨਾਲ ਖੜੀ ਆ। ਸਾਡੀ ਲੀਡਰਸ਼ਿਪ ਦਾ ਇਹ ਸਟੈਂਡ ਆ। ਜ਼ਿਲ੍ਹਾ ਪ੍ਰਧਾਨ ਹੋਣ ਨਾਤੇ ਮੇਰਾ ਵੀ ਇਹ ਸਟੈਂਡ ਆ, ਪੰਜਾਬ ਪੰਜਾਬੀਆਂ ਦਾ ਤੇ ਅਸੀਂ ਵੀ ਪੰਜਾਬੀਆਂ ਪੰਜਾਬ ਨਾਲ ਖੜੇ।
ਹੂੰ ਤੇ ਜਿਹੜੀ ਹਰਿਆਣੇ ਦੀ ਬੀਜੇਪੀ ਲੀਡਰਸ਼ਿਪ ਉਹ ਕਹਿੰਦੀ, ਜਿਵੇਂ ਤੁਹਾਡੇ ਤਾਂ ਮੁੱਖ ਮੰਤਰੀ ਹੋ ਆ, ਉਹ ਕਹਿੰਦੇ ਅਸੀਂ ਪਾਣੀ ਲੈ ਕੇ ਰਵਾਂਗੇ, ਫਿਰ ਤੁਸੀਂ ਮੂਹਰੇ ਖੜੋਗੇ ਜਦੋਂ ਮੰਨ ਲਓ ਕੋਈ ਗੱਲ ਬਣਦੀ ਹੈ ਜਾਂ ਫਿਰ ਤੁਸੀਂ ਕੰਧ ਬਣ ਕੇ ਖੜੋਗੇ?
ਦੇਖੋ ਜੀ, ਮਾਣਯੋਗ ਸਾਡੇ ਪ੍ਰਧਾਨ ਜੀ ਨੇ ਵੀ ਇਹ ਬਿਆਨ ਦਿੱਤਾ ਤੇ ਅਸੀਂ ਵੀ ਇਹ ਕਹਿੰਦੇ ਆ ਵੀ ਪਾਣੀਆਂ ਦੀ ਲੜਾਈ ਤੇ ਅਸੀਂ ਨਾਲ, ਪੰਜਾਬ ਦੇ ਨਾਲ, ਤੇ ਪੰਜਾਬ ਲਈ ਸਾਡੀ ਲੀਡਰਸ਼ਿਪ ਨੇ ਬਿਆਨ ਵੀ ਦਿੱਤਾ ਤੇ ਅਸੀਂ ਖੜੇ ਵੀ ਹਾਂ ਜੀ, ਅਸੀਂ ਲੜਾਈ ਲੜਾਂਗੇ ਉਹਦੀ।
ਹੂੰ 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 ਐਜ਼ ਅ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਤੁਸੀਂ ਕਿਵੇਂ ਦੇਖਦੇ ਹੋ ਆਉਣ ਵਾਲਾ ਜਿਹੜਾ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਹੈ, ਉਹ ਬੀਜੇਪੀ ਕਿਵੇਂ ਲੜੂਗੀ, ਕਿਵੇਂ ਪੰਜਾਬ ਦੇ ਸਿਰਫ ਦਲਿਤ ਵਰਗ ਦੇ ਸਹਾਰੇ ਕੀ ਜਿੱਤ ਸਕਦੀ ਹੈ ਬੀਜੇਪੀ?
ਦੇਖੋ ਜੀ, ਅੱਜ ਮੈਂ ਜਿੱਥੋਂ ਇਲੈਕਸ਼ਨ ਲੜਿਆ, ਫਰੀਦਕੋਟ ਦੀ ਗੱਲ ਮੈਂ ਸ਼ੁਰੂ ਕਰੂੰਗਾ। ਮੇਰੀ ਵਿਧਾਨ ਸਭਾ ਦੇ ਵਿੱਚ ਸੰਗਤਪੁਰਾ, ਮਰਾੜ, ਰਾਈਆਂ ਵਾਲਾ, ਇਸ ਤਰ੍ਹਾਂ ਕਈ ਪੰਚਾਇਤਾਂ ਜਿਹੜੀਆਂ ਸਾਡੀਆਂ ਜ਼ਿਮੀਂਦਾਰ ਪਰਿਵਾਰਾਂ ਦੀ, ਕੁਝ ਪੰਚਾਇਤਾਂ ਸਾਡੀਆਂ ਐਸਸੀ ਪਰਿਵਾਰ ਆ ਜਾਂ ਬੌਰੀਆ ਸਿੱਖ ਪਰਿਵਾਰ ਆ, ਇਸ ਤਰ੍ਹਾਂ ਸਾਡੀਆਂ ਪੰਚਾਇਤਾਂ ਬਣੀਆਂ, ਕਈ ਮੈਂਬਰ ਆ ਸਾਡੇ ਜਿਹੜੇ ਜ਼ਿਮੀਂਦਾਰ ਬਣੇ ਆ। ਇਹ ਸਿਰਫ ਇੱਕ ਭਰਮ ਹੈ ਲੋਕਾਂ ਨੂੰ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਐਸਸੀ ਵਰਗ ਆ ਜਾਂ ਮਹਾਜਨ ਜਾਂ ਦੁਕਾਨਦਾਰ ਵਰਗ ਆ। ਅੱਜ ਇਹ ਭਾਰਤੀ ਜਨਤਾ ਪਾਰਟੀ ਉਹ ਪਾਰਟੀ ਬਣ ਗਈ ਜਿਹਨੇ ਦੋ ਹਜ਼ਾਰ ਬਾਈ ਦੇ ਵਿੱਚ ਸਾਡਾ ਵੋਟ ਸ਼ੇਅਰ ਪੰਜ ਪਰਸੈਂਟ ਦੇ ਲਗਭਗ ਸੀ।
ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਦੇ ਵਿੱਚ ਜਿਹੜਾ ਸਾਡਾ ਵੋਟ ਸ਼ੇਅਰ ਹੈ ਉਹ ਲਗਭਗ ਸਾਢੇ ਉੱਨੀ ਪਰਸੈਂਟ ਪਹੁੰਚ ਗਿਆ। ਫਰੀਦਕੋਟ ਤੋਂ ਜੇ ਮੈਂ ਗੱਲ ਕਰਾਂ, ਸਤਾਰਾਂ ਹਜ਼ਾਰ ਸੱਤ ਸੌ ਪਝੱਤਰ ਵੋਟਾਂ ਸਾਨੂੰ ਹੰਸਰਾਜ ਜੀ ਦੇ ਇਲੈਕਸ਼ਨ 'ਚ ਪਈਆਂ ਤੇ ਅਕਾਲੀ ਦਲ ਨੂੰ ਸਤਾਰਾਂ ਹਜ਼ਾਰ ਪੰਜ ਸੌ ਵੋਟਾਂ ਪਈਆਂ। ਵਿਧਾਨ ਸਭਾ ਫਰੀਦਕੋਟ 'ਚ ਅਸੀਂ ਅਕਾਲੀ ਦਲ ਤੋਂ ਵੱਧ ਵੋਟਾਂ ਲਈਆਂ। ਓਵਰਆਲ ਅਸੀਂ ਗੱਲ ਕਰੀਏ ਤਾਂ ਸਾਡੀ ਪਾਰਟੀ ਦਾ ਕਈਆਂ ਥਾਵਾਂ ਤੇ ਸੀਟਾਂ ਅਸੀਂ ਅੱਠ ਹਜ਼ਾਰ ਤੇ ਹਾਰੇ, ਕਿਤੇ ਬਾਰਾਂ ਹਜ਼ਾਰ ਤੇ ਹਾਰੇ, ਕਿਤੇ ਵੀਹ ਹਜ਼ਾਰ ਤੇ ਹਾਰੇ। ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਊ। ਲੋਕ ਮੋਦੀ ਸਾਹਿਬ ਦੇ ਕੰਮਾਂ ਦੇ ਨਾਲ, ਪੰਜਾਬ ਦੇ ਮੁੱਦਿਆਂ ਤੇ ਜੋ ਭਾਰਤੀ ਜਨਤਾ ਪਾਰਟੀ ਦਾ ਸਟੈਂਡ ਆ, ਲੋਕ ਉਹ ਪਸੰਦ ਕਰ ਰਹੇ। ਅੱਜ ਹਰੇਕ ਵਰਗ, ਚਾਹੇ ਉਹ ਕਿਸਾਨ ਆ, ਚਾਹੇ ਉਹ ਮਜ਼ਦੂਰ ਆ, ਹਰੇਕ ਦਾ ਜਿਹੜਾ ਸਮਰਥਨ ਆ ਭਾਰਤੀ ਜਨਤਾ ਪਾਰਟੀ ਨੂੰ ਮਿਲ ਰਿਹਾ। ਤੁਸੀਂ ਦੇਖੋਗੇ ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ।
ਬਈ ਚਰਚਾਵਾਂ ਲੁਧਿਆਣਾ ਜਿਮਨੀ ਚੋਣ ਹਾਰਨ ਤੋਂ ਬਾਅਦ ਇਹ ਛਿੜ ਗਈਆਂ ਕਿ ਅਕਾਲੀ ਦਲ ਤੇ B J P ਦਾ ਗੱਠਜੋੜ ਹੋਣਾ ਲਗਭਗ ਤੈਅ ਆ। ਤੁਸੀਂ ਕੀ ਸੋਚਦੇ ਹੋ, ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ?
ਦੇਖੋ ਜੀ, ਮਾਣਯੋਗ ਜੋ ਕਰਨਾ ਸਾਡੇ ਸੈਂਟਰ ਦੀ ਲੀਡਰਸ਼ਿਪ ਨੇ ਕਰਨਾ, ਪਾਰਲੀਮੈਂਟ ਬੋਰਡ ਨੇ ਕਰਨਾ, ਮੋਦੀ ਸਾਹਿਬ, ਨੱਡਾ ਸਾਹਿਬ, ਅਮਿਤ ਸ਼ਾਹ ਸਾਹਿਬ ਨੇ ਕਰਨਾ। ਪਰ ਜਿੱਥੋਂ ਤੱਕ ਲੀਡਰਸ਼ਿਪ ਦਾ ਸਟੈਂਡ ਆ, ਮਾਣਯੋਗ ਸਰਸਾ ਸਾਹਿਬ ਨੇ, ਗਜਿੰਦਰ ਸਿੰਘ ਸ਼ੇਖਾਵਤ ਜੀ ਨੇ, ਕੇਂਦਰੀ ਲੀਡਰਸ਼ਿਪ ਨੇ ਇਹੀ ਬਿਆਨ ਦਿੱਤਾ ਕਿ ਸਾਡਾ ਅਕਾਲੀ ਦਲ ਨਾਲ ਕੋਈ ਸਮਝੌਤਾ ਨਹੀਂ, ਭਾਰਤੀ ਜਨਤਾ ਪਾਰਟੀ ਇਕੱਲੇ ਹੀ ਚੋਣ ਲੜੇਗੀ। ਬਾਈ ਦੀਆਂ ਚੋਣਾਂ ਵੀ ਲੜੀਆਂ ਤੇ ਚੌਵੀ ਦੀਆਂ ਚੋਣਾਂ ਵੀ ਜਿਹੜੀਆਂ ਇਕੱਲੀਆਂ ਲੜੀਆਂ। ਸੋ ਸਾਡਾ ਕਿਸੇ ਨਾਲ ਕੋਈ ਵੀ ਸਮਝੌਤਾ ਨਹੀਂ। ਅੱਜ ਦੀ ਘੜੀ ਤੇ ਗਾਂਹ ਵਾਸਤੇ ਵੀ ਸਾਨੂੰ ਤਾਂ ਇਹੀ ਆ ਵੀ ਭਾਰਤੀ ਜਨਤਾ ਪਾਰਟੀ ਇਕੱਲਿਆਂ ਚੋਣ ਲੜੂਗੀ ਤੇ ਅਸੀਂ ਆਪਦੀ ਤਿਆਰੀ ਕਰ ਰਹੇ ਹਾਂ। ਅੱਜ ਤੁਸੀਂ ਵੇਖੋ, ਫਰੀਦਕੋਟ ਤੋਂ ਆਪਾਂ ਗੱਲ ਸ਼ੁਰੂ ਕਰੀਏ, ਮੇਰੀਆਂ ਲਗਭਗ ਅੱਠ ਦੇ ਕਰੀਬ ਪੰਚਾਇਤਾਂ ਮੇਰੀ ਵਿਧਾਨ ਸਭਾ 'ਚ ਬਹੱਤਰ ਤਿਹੱਤਰ ਅਸੀਂ ਮੈਂਬਰ ਜਿਤਾਏ ਜਿਹੜੇ ਮੇਰਾ ਏਰੀਆ ਪੈਂਦਾ। ਉਸੇ ਤਰ੍ਹਾਂ ਕੋਟਕਪੂਰੇ ਦੇ ਵਿੱਚ ਵੀ ਸਾਡੀਆਂ ਪੰਚਾਇਤਾਂ ਜਿੱਤੀਆਂ, ਜੈਤੋ 'ਚ ਵੀ ਜਿੱਤੀਆਂ। ਸੋ ਭਾਰਤੀ ਜਨਤਾ ਪਾਰਟੀ ਹਰ ਬੂਥ ਤੇ ਤਿਆਰੀ ਕਰ ਰਹੀ।
ਜੇ ਸਮਝੌਤਾ ਹੋ ਗਿਆ ਅਕਾਲੀ ਦਲ ਤੇ B J P ਦਾ, ਫਿਰ ਐਜ਼ ਏ ਵਰਕਰ, ਜੇ ਇੰਨੀ ਮਿਹਨਤ ਕਰਨ ਵਾਲੇ ਐਜ਼ ਏ ਵਰਕਰ, ਤੁਹਾਡਾ ਦਿਲ ਟੁੱਟੂਗਾ ਵੀ ਕਦੇ B J P ਨੂੰ ਹੀ ਸਾਰਾ, ਅਕਾਲੀ ਦਲ ਨੂੰ ਇਹ ਸਾਰੀਆਂ ਸੀਟਾਂ ਜਾ ਵੜੀਆਂ ਤਾਂ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ, ਮੈਂ ਸੰਗਠਨ ਚੋਂ ਆਇਆ ਜੀ, ਸੰਗਠਨ ਨੂੰ ਨਾਲ ਲੈ ਕੇ ਚੱਲਣ ਵਾਲਾ ਬੰਦਾ ਜੀ। ਮੇਰੀ ਸੋਚ ਹੈ ਕੰਮ ਕਰਨ, ਕਿਉਂਕਿ ਸਾਨੂੰ ਇਹੀ ਸਿਖਾਇਆ ਜਾਂਦਾ ਕਿ ਰਾਸ਼ਟਰ ਪ੍ਰਤੀ ਤੇ ਪਾਰਟੀ ਪ੍ਰਤੀ, ਆਪਦੇ ਸੰਗਠਨ ਪ੍ਰਤੀ ਕੰਮ ਕਰੋ। ਦੇਣਾ ਨਾ ਦੇਣਾ, ਪਾਰਟੀ ਨੇ ਕਿੱਥੇ ਰੱਖਣਾ ਨਹੀਂ ਰੱਖਣਾ, ਉਹ ਪਾਰਟੀ ਦੇ ਵੱਸ 'ਚ ਹੈ। ਪਰ ਮੇਰੀ ਸੋਚ ਕੋਈ ਲਾਲਚੀ ਨਹੀਂ, ਕੋਈ ਕੁਛ ਨਹੀਂ, ਨਾ ਮੈਂ ਲਾਲਚ ਲੈ ਕੇ ਚੱਲਿਆ। ਜੋ ਕਰੂ ਪ੍ਰਮਾਤਮਾ ਕਰੂ, ਸੰਗਠਨ ਕਰੂ, ਜਿੱਥੇ ਸੰਗਠਨ ਕਹੂਗਾ ਅਸੀਂ ਜਾਵਾਂਗੇ, ਜੋ ਡਿਊਟੀ ਲਾਊਗੀ ਉਹ ਸੇਵਾ ਨਿਭਾਵਾਂਗੇ। ਅੱਜ ਵਿਧਾਨ ਸਭਾ ਹਲਕੇ ਦੀ ਬਤੌਰ ਕਨਵੀਨਰ, ਜਿਹਨੂੰ ਆਪਾਂ ਹਲਕਾ ਇੰਚਾਰਜ ਕਹਿ ਦਿੰਦੇ ਹਾਂ, ਤੇ ਜ਼ਿਲ੍ਹਾ ਪ੍ਰਧਾਨ ਦੀ ਡਿਊਟੀ ਨਿਭਾ ਰਹੇ ਹਾਂ। ਜੋ ਪਾਰਟੀ ਹੁਕਮ ਲਾਊ, ਜੋ ਸਮੇਂ ਦੇ ਹਾਲਾਤ ਹੋਣਗੇ, ਪਾਰਟੀ ਦੇ ਨਾਲ ਹੈ ਜੀ।
ਤੁਸੀਂ ਇਹ ਵੀ ਚਰਚਾਵਾਂ ਵੀ Gaurav Kakkar ਨੂੰ B J P ਤੋਂ ਪੈਸਾ ਬਹੁਤ ਆਉਂਦਾ ਹੈ, Gaurav Kakkar ਕੋਈ ਕੰਮ ਤਾਂ ਕਰਦੇ ਨਹੀਂ ਤੇ ਫਿਰ ਇੰਨਾ ਤੋਰਾ ਫੇਰਾ ਕਿਵੇਂ ਕਰਦੇ?
ਮੈਂ ਮੈਂ ਦੱਸਦਾ ਜੀ, ਭਾਰਤੀ ਜਨਤਾ ਪਾਰਟੀ ਵੱਲੋਂ ਕੋਈ ਸਾਨੂੰ ਪੈਸਾ ਨਹੀਂ ਦਿੱਤਾ ਜਾਂਦਾ, ਇਹ ਸਿਰਫ ਝੂਠ ਹੈ ਜੀ।
ਹੂੰ
ਮੇਰਾ ਦੇਖੋ ਜੀ ਪ੍ਰਾਪਰਟੀ ਦਾ ਕਾਰੋਬਾਰ ਆ, ਪ੍ਰਾਪਰਟੀ ਦਾ ਕਾਰੋਬਾਰ ਕਰਨ ਲਈ ਕੋਈ ਦੁਕਾਨ ਖੋਲ੍ਹਣ ਦੀ ਲੋੜ ਨਹੀਂ ਹੁੰਦੀ। ਉਹ ਤੁਸੀਂ ਜਿਹੜਾ ਇੱਕ ਤੁਹਾਡੀ ਟੀਮ ਜੁੜੀ ਹੁੰਦੀ ਹੈ ਡੀਲਰਾਂ ਦੀ, ਉਹ ਡੀਲਰਾਂ ਦੇ ਨਾਲ ਤੁਸੀਂ ਕੋਈ ਚੀਜ਼ ਲੈ ਲਈ, ਵੇਚ ਲਈ। ਉਸੇ ਤਰ੍ਹਾਂ ਮੇਰੇ ਬ੍ਰਦਰ ਆ, ਸਾਡੀ ਜੁਆਇੰਟ ਫੈਮਿਲੀ ਆ, ਉਹਨਾਂ ਦਾ ਤੁਸੀਂ ਬਾਹਰ ਦਫ਼ਤਰ ਦੇਖੋ, ਆਰਕੀਟੈਕਟ ਦਾ ਸਾਡਾ ਬਿਜ਼ਨਸ ਹੈ ਜੀ। ਦਿਨ ਦੇ ਵਿੱਚ ਸਾਡੇ ਕੋਲੇ ਕਾਫੀ, ਤੁਸੀਂ ਇੱਥੇ ਬੈਠੇ ਹੋ, ਕਸਟਮਰ ਆਉਂਦੇ ਆ। ਕੁਝ ਸਾਡੇ ਵਿਦ ਮਟੀਰੀਅਲ ਕੰਮ ਚੱਲ ਰਿਹਾ। ਅਸੀਂ ਕੰਸਟਰਕਸ਼ਨ ਲਾਈਨ ਦੇ ਵਿੱਚ ਸਾਡੀ ਪੱਚੀ ਤੀਹ ਬੰਦਿਆਂ ਦੀ ਟੀਮ ਆ, ਜਿਹਨੂੰ ਸਾਰਾ ਹੈਂਡਲ ਮੇਰੇ ਬ੍ਰਦਰ ਕਰਦੇ ਆ। ਪਹਿਲੋਂ ਮੈਂ ਕਰਦਾ ਸੀ, ਹੁਣ ਮੇਰੇ ਸਾਰਾ ਪ੍ਰਾਪਰਟੀ ਦਾ ਕੰਮ ਮੇਰੇ ਬ੍ਰਦਰ ਹੈਂਡਲ ਕਰਦੇ। ਕੁਝ ਜ਼ਮੀਨ ਹੈ ਜੀ, ਕੁਝ ਜੱਦੀ ਹੈ, ਕੁਝ ਬਣਾਈ ਹੈ, ਕੁਝ ਕਿਰਾਇਆ ਹੁੰਦਾ ਜੀ। ਦੁਕਾਨਾਂ ਜਿਹੜੀਆਂ ਪ੍ਰਾਪਰਟੀ ਦਾ ਕਾਰੋਬਾਰ ਕਰ, ਐ ਟਾਈਮ ਪਾਸ ਕਰੀ ਜਾਂਦੇ ਜੀ।
ਹੂੰ
ਬਾਕੀ ਵਿਰੋਧੀਆਂ ਨੇ ਤਾਂ ਇਲਜ਼ਾਮ ਲਾਉਣੇ ਆ, ਗੱਲਾਂ ਕਰਨੀਆਂ। ਭਾਰਤੀ ਜਨਤਾ ਪਾਰਟੀ ਇੱਕ ਕਾਰਜਕਰਤਾ ਪੈਦਾ ਕਰਦੀ ਹੈ, ਨਾ ਕਿ ਕੋਈ ਲਾਲਚੀ ਇਨਸਾਨ ਪੈਦਾ ਕਰਦੀ ਹੈ, ਨਾ ਹੀ ਕੋਈ ਕਿਸੇ ਨੂੰ ਪੈਸੇ ਵਾਲਾ ਮਤਲਬ ਕੋਈ ਲਾਲਚ ਦਿੰਦੀ ਹੈ। ਇਹ ਸਿਰਫ ਲੋਕਾਂ ਦੀ ਸੋਚ ਹੈ। ਅਸੀਂ ਸੰਘਰਸ਼ ਲੜਿਆ, ਕਿਸਾਨੀ ਅੰਦੋਲਨ 'ਚ ਵੀ ਭਾਰਤੀ ਜਨਤਾ ਪਾਰਟੀ ਦੇ ਵਰਕਰ ਦੇ ਤੌਰ ਤੇ ਵੀ ਕੰਮ ਕੀਤਾ, ਯੁਵਾ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਵੀ ਕੰਮ ਕੀਤਾ, ਇਲੈਕਸ਼ਨ ਵੀ ਲੜਿਆ। ਸੋ ਇਹ ਸਿਰਫ ਗੱਲਾਂ, ਇਲੈਕਸ਼ਨ ਜਦੋਂ ਮੈਂ ਲੜਿਆ ਉਦੋਂ ਵੀ ਇਸ ਤਰ੍ਹਾਂ ਦੀਆਂ ਬਹੁਤ ਅਫਵਾਹਾਂ ਫੈਲਾਈਆਂ ਗਈਆਂ, ਇਹ ਸਿਰਫ ਝੂਠ ਆ, ਇਹਦੇ ਵਿੱਚ ਹੋਰ ਕੁਛ।
ਇੰਨੀਆਂ ਅਫਵਾਹਾਂ ਕਿਉਂ ਫੈਲਦੀਆਂ Gaurav Kakkar ਪ੍ਰਤੀ?
ਇਹ ਤਾਂ ਫੈਲਦੀਆਂ ਜੀ, ਦੇਖੋ ਜਦੋਂ ਤੁਸੀਂ ਸੰਘਰਸ਼ ਚੋਂ ਨਿਕਲਦੇ ਹੋ, ਇੱਕ ਆਮ ਜ਼ਿੰਦਗੀ ਤੁਹਾਡੀ, ਇੱਕ ਵਰਕਰ ਤੋਂ ਤੁਸੀਂ ਭਾਰਤੀ ਜਨਤਾ ਪਾਰਟੀ 'ਚ ਸਫ਼ਰ ਕਰਦੇ ਹੋ, ਜਦੋਂ ਵਰਕਰ ਤੋਂ ਤੁਸੀਂ ਐਮਐਲਏ ਦਾ ਇਲੈਕਸ਼ਨ ਲੜਦੇ ਹੋ ਨਾ, ਜਿੰਨਾ ਚਿਰ ਤਾਂ Gaurav Kakkar ਵਰਕਰ ਸੀ, ਸਾਰੇ ਵਰਕਰ ਦੇ ਤੌਰ ਤੇ ਜਾਣਦੇ ਸੀ, ਉਦੋਂ ਤੱਕ ਸਹੀ ਸੀ।
ਹੂੰ
ਜਿੱਦਣ Gaurav Kakkar ਨੇ ਇਲੈਕਸ਼ਨ ਲੜ ਲਿਆ, ਉਦੋਂ ਤੋਂ ਇਹ ਟਿੱਪਣੀਆਂ ਸ਼ੁਰੂ ਹੋ ਗਈਆਂ। ਇਹ ਰਾਜਨੀਤੀ ਆ, ਇਹ ਰਾਜਨੀਤੀ ਦਾ ਸਮੁੰਦਰ ਆ। ਸਮੁੰਦਰ ਦੇ ਵਿੱਚ ਹਰ ਤਰ੍ਹਾਂ ਦੀਆਂ ਮਛਲੀਆਂ, ਕੋਈ ਵੱਡੀ ਛੋਟੀ ਨੂੰ ਖਾ ਰਹੀ ਹੈ, ਛੋਟੀ ਵੱਡੀ ਨੂੰ ਖਾ ਰਹੀ ਹੈ। ਇਹ ਰਾਜਨੀਤੀ ਹੈ ਜੀ, ਇਹਦੇ 'ਚ ਹਰ ਤਰ੍ਹਾਂ ਦਾ ਇਲਜ਼ਾਮ ਵੀ ਤੁਹਾਡੇ ਤੇ ਲੱਗਣਾ, ਤੁਹਾਨੂੰ ਲੋਕਾਂ ਨੇ ਹਰ ਤਰੀਕੇ ਇਲਜ਼ਾਮ ਲਾਉਣਾ, ਪਰ ਤੁਹਾਡੀ ਨਿਸ਼ਠਾ ਸੱਚੀ ਹੋਣੀ ਚਾਹੀਦੀ ਹੈ। ਤੁਹਾਨੂੰ ਪਤਾ, ਤੁਹਾਡੇ ਪਰਿਵਾਰ ਨੂੰ ਪਤਾ, ਤੁਹਾਡੇ ਸੰਗਠਨ ਨੂੰ ਪਤਾ, ਤੁਹਾਡੀ ਮਿਹਨਤ ਨੂੰ ਪਤਾ ਵੀ ਤੁਸੀਂ ਸੱਚੇ ਹੋ, ਤਾਂ ਮਹਾਰਾਜ ਭਾਗ ਲਾਉਂਦਾ। ਉਸੇ ਤਰ੍ਹਾਂ ਅਸੀਂ ਤਾਂ ਸੱਚਾਈ ਤੇ ਚੱਲੇ ਹਾਂ ਜੀ, ਇਲਜ਼ਾਮ ਤਾਂ ਲੋਕਾਂ ਨੇ ਲਾਉਣੇ ਹੀ ਆ।
ਕਿਤੇ ਇਹ ਤਾਂ ਨਹੀਂ ਹੋ ਗਿਆ ਜਿਵੇਂ ਇੱਥੋਂ ਦੇ ਲੀਡਰ ਬੜੇ ਧਨਾੜ ਹੈ, ਵੀ ਕਦੇ ਧਨਾਡਾਂ ਦੇ ਬਰਾਬਰ ਕਿਤੇ ਆਮ ਜਿਹੇ ਦੁਕਾਨਦਾਰਾਂ ਦਾ, ਆਮ ਜਿਹੇ ਘਰ ਦਾ ਮੁੰਡਾ ਬਰਾਬਰ ਉਵੇਂ ਐਮਐਲਏ ਦੇ ਟਿਕਟ ਲੜਨ ਦਾ ਦਾਅਵੇਦਾਰ ਹੋ ਗਿਆ, ਕਿਤੇ ਐਂ ਤਾਂ ਨਹੀਂ ਹੋ ਗਿਆ?
ਦੇਖੋ ਜੀ, ਇਹ ਵੀ ਕੁਝ ਗੱਲਾਂ ਹੁੰਦੀਆਂ। ਕਿਤੇ ਤੁਸੀਂ ਇੱਕ ਆਮ ਜ਼ਿੰਦਗੀ ਤੋਂ ਜਦੋਂ ਇਲੈਕਸ਼ਨ ਲੜਦੇ ਹੋ ਤੇ ਇਲੈਕਸ਼ਨ ਲੜ ਕੇ ਅੱਜ ਤੁਸੀਂ ਦੇਖੋ ਪਿੰਡਾਂ ਦੇ ਵਿੱਚ ਸਰਪੰਚ ਜਿੱਤੇ, ਜਿੱਥੇ ਭਾਰਤੀ ਜਨਤਾ ਪਾਰਟੀ ਨੂੰ ਕਹਿੰਦੇ ਸੀ ਲੈ ਪਿੰਡਾਂ 'ਚ ਇਹਨਾਂ ਦਾ ਕੀ ਆ, ਅੱਜ ਹਰ ਪਿੰਡ ਦੇ ਵਿੱਚ ਸਾਡੇ ਮੈਂਬਰ ਆ, ਅੱਜ ਹਰ ਪਿੰਡ ਦੇ ਵਿੱਚ ਸਾਡੀ ਪੰਚਾਇਤ ਆ।
ਹੂੰ ਹੂੰ
ਜਦੋਂ ਇਹ ਚੀਜ਼ਾਂ ਹੋਣ ਲੱਗ ਜਾਣ, ਉਦੋਂ ਫਿਰ ਤੁਸੀਂ ਦੇਖੋ ਕੰਟਰੋਵਰਸੀ ਵੀ ਵਧੂਗੀ, ਈਰਖਾ ਵੀ ਵਧੂਗਾ ਲੋਕਾਂ ਦਾ ਤੁਹਾਡੇ ਪ੍ਰਤੀ, ਜਿਨ੍ਹਾਂ ਨੇ ਤੁਹਾਡੇ ਨਾਲ ਜੁੜਨਾ ਜਾਂ ਜਿਹੜੇ ਤੁਹਾਡੇ ਕੰਮਾਂ ਨੂੰ ਵੇਖ ਕੇ, ਤੁਹਾਡੀ ਮਿਹਨਤ ਨੂੰ ਵੇਖ ਕੇ ਤੁਹਾਡੇ ਨਾਲ ਆਉਂਦੇ ਆ, ਜਾਂ ਮੋਦੀ ਸਾਹਿਬ ਦੇ ਕੰਮਾਂ ਨੂੰ ਵੇਖ ਕੇ ਨਾਲ ਆਉਂਦੇ ਆ, ਤੇ ਜਿਨ੍ਹਾਂ ਤੋਂ ਆਪਾਂ ਪੱਟ ਕੇ ਲਿਆਉਂਦੇ ਆ। ਹੁਣ ਤੁਸੀਂ ਦੇਖੋ ਕਾਂਗਰਸ ਤੋਂ, ਅਕਾਲੀ ਦਲ ਤੋਂ ਤੇ ਖੁਦ ਸਮੇਂ ਦੀ ਸਰਕਾਰ ਤੋਂ ਕੱਢ ਕੇ ਬੰਦੇ ਨੂੰ ਲੈ ਕੇ ਆਉਣਾ, ਉਹਦੇ ਨਾਲ ਖੜਨਾ, ਉਹਦੇ ਰੋਜ਼ ਜੋ ਕੰਮ ਹੁੰਦੇ ਆ ਉਹ ਕਰਾਉਣਾ। ਜਦੋਂ ਤੁਸੀਂ ਇਹ ਕਰਦੇ ਹੋ ਤਾਂ ਲੋਕਾਂ ਨੇ ਤੁਹਾਡੇ ਤੇ ਸੌ ਤਰ੍ਹਾਂ ਦੇ ਇਲਜ਼ਾਮ।
ਲੋਕਾਂ 'ਚ ਇਹ ਵੀ ਸਵਾਲ ਹੈ ਵੀ B J P ਦੇ ਲੀਡਰਾਂ ਨੂੰ ਕਦੇ ਸਰਕਾਰ ਨਹੀਂ ਬਣੀ, B J P ਦੇ ਲੀਡਰਾਂ ਦੀ ਚੱਲਦੀ ਵੀ ਨਹੀਂ, ਤੇ ਫਿਰ ਲੋਕਾਂ ਦੇ ਨਾਲ ਖੜਦੇ ਕਿਵੇਂ ਹੋ ਵੀ ਤੁਹਾਡੀ ਚੱਲਦੀ ਹੈ ਕਿ ਨਹੀਂ ਚੱਲਦੀ ਸਰਕਾਰੇ ਦਰਬਾਰੇ?
ਦੇਖੋ, ਸਰਕਾਰੇ ਦਰਬਾਰੇ ਦੇਖੋ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਆ ਜੀ, ਮਾਣਯੋਗ ਮੋਦੀ ਸਾਹਿਬ ਦਾ ਨਾਂ ਹੀ ਬਹੁਤ ਆ, ਮਾਣਯੋਗ ਅਮਿਤ ਸ਼ਾਹ ਸਾਹਿਬ ਦਾ ਨਾਂ ਹੀ ਬਹੁਤ ਆ, ਤੇ ਉਹਨਾਂ ਦਾ ਜਦੋਂ ਨਾਂ ਹੀ ਬਹੁਤ ਆ ਤੇ ਉਹਨਾਂ ਦੇ ਸੰਗਠਨ ਦੇ ਅਸੀਂ ਵਰਕਰ ਆ, ਤੇ ਸਾਡਾ ਕੰਮ ਕਿਵੇਂ ਨਾ ਹੋਊਗਾ?
ਹੂੰ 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 ਚੱਲਦੀ ਹੈ ਫਿਰ ਫੁੱਲ।
ਦੇਖੋ, ਮਾਣਯੋਗ ਸਾਡੀ ਪਾਰਟੀ ਵੱਲੋਂ ਤਾਂ, ਸੰਗਠਨ ਵੱਲੋਂ ਤਾਂ ਇਹੀ ਆ ਵੀ ਸੱਚਾ ਤੇ ਸਹੀ ਕੰਮ ਕਰਨਾ, ਤੇ ਅਸੀਂ ਸੱਚਾ ਤੇ ਸਹੀ ਕੰਮ ਕਰਦੇ ਹਾਂ।
ਹੂੰ
ਨਾ ਤਾਂ ਅਸੀਂ ਗਲਤ ਕੰਮ ਦੇ ਵਿੱਚ ਕਿਸੇ ਦੀ ਸਿਫਾਰਸ਼ ਕਰੀਏ ਨਾ ਜਾਈਏ, ਤੇ ਸਾਡਾ ਸੱਚਾ ਤੇ ਸਹੀ ਕੰਮ ਤਾਂ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਵੀ ਅਫਸਰਾਂ ਨੂੰ ਕਰਨਾ ਪੈਣਾ, ਕਿਉਂਕਿ ਚਾਹੇ ਐਸ ਐਸ ਪੀ ਹੈ ਚਾਹੇ ਡੀ ਸੀ ਹੈ, ਉਹਨੂੰ ਜਿਹੜੀ ਇਹ ਪਬਲਿਕ ਸਰਵੈਂਟ ਹੋਣ ਦੀ ਡਿਊਟੀ ਆ ਉਹਦੀ, ਨਾ ਕਿ ਕਿਸੇ ਆਮ ਆਦਮੀ ਪਾਰਟੀ ਦਾ ਉਹ ਸਰਵੈਂਟ ਆ ਤੇ ਨਾ ਹੀ ਕਿਸੇ B J P ਦਾ ਜਾਂ ਨਾ ਹੀ ਕਿਸੇ ਅਕਾਲੀ ਦਲ ਦਾ।
ਹੂੰ
ਤੇ ਜਿਹੜਾ ਅਫਸਰ ਆਮ ਆਦਮੀ ਪਾਰਟੀ ਦਾ ਸਰਵੈਂਟ ਬਣ ਕੇ ਚੱਲ ਰਿਹਾ ਜਾਂ ਸਾਨੂੰ ਹੁਣ ਖਰਾਬ ਕਰ ਲਿਆ, ਕੋਈ ਨਹੀਂ, ਸਮਾਂ ਆਉਣ ਦੋ, ਫਿਰ ਨਜ਼ਾਰੇ ਵੀ ਦਵਾਵਾਂਗੇ ਉਹਨਾਂ ਨਾਲ, ਵਧੀਆ ਬੈਠ ਕੇ ਚਾਹ ਵੀ ਪੀਵਾਂਗੇ, ਸਮਾਂ ਆਉਣ ਦੋ, ਕੋਈ ਗੱਲ
ਹੂੰ ਹੂੰ ਇਹ ਵੀ ਨਾਲ ਕਿਹਾ ਜਾਂਦਾ ਵੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਅਸੀਂ ਨਜ਼ਾਰੇ ਦਵਾਵਾਂਗੇ, ਤੇ ਲਾਲ ਡੈਰੀ ਤੁਸੀਂ ਵੀ ਬਣਾਈ ਹੈ?
ਨਹੀਂ। ਲਾਲ ਡੈਰੀ ਨਜ਼ਾਰੇ ਦਾ ਮਤਲਬ ਇਹ ਆ ਵੀ ਜਿਹੜਾ ਉਹਨਾਂ ਦੀ ਕਾਰਗੁਜ਼ਾਰੀ ਹੈ, ਉਹਨਾਂ ਨੂੰ ਚੇਤਾ ਜ਼ਰੂਰ ਕਰਾਵਾਂਗੇ ਵੀ ਤੁਸੀਂ ਕਿਸੇ ਗਰੀਬ ਦਾ ਹੱਕ ਮਾਰਿਆ ਜਾਂ ਕਿਸੇ ਗਰੀਬ ਦਾ ਨਜਾਇਜ਼ ਘਰ ਢਾਇਆ ਜਾਂ ਕਿਸੇ ਗਰੀਬ ਨੂੰ ਤੰਗ ਕੀਤਾ।
ਹੂੰ
ਕਈ ਅਫਸਰ ਇਹੋ ਜਿਹੇ ਆ ਵੀ ਜਿਨ੍ਹਾਂ ਨੇ ਝੂਠੇ ਪਰਚੇ ਪਾਏ ਆ, ਦੋ ਦੋ ਲੱਖ ਰੁਪਈਆ, ਚਾਰ ਚਾਰ ਲੱਖ ਰੁਪਈਏ ਦੀ ਉਹਨਾਂ ਤੋਂ ਡਿਮਾਂਡ ਕੀਤੀ ਪਿਛਲੇ ਸਮੇਂ ਦੌਰਾਨ।
ਹੂੰ
ਉਹ ਦੇਖੋ, ਜਿਨ੍ਹਾਂ ਤੇ ਝੂਠੇ ਪਰਚੇ ਹੋਏ ਆ ਉਹਨਾਂ ਦਾ ਤਾਂ ਜ਼ਰੂਰ ਹਿਸਾਬ ਦਿੱਤਾ ਜਾਊਗਾ, ਜਿਨ੍ਹਾਂ ਤੇ ਕੋਈ ਨਜਾਇਜ਼ ਧੱਕਾ ਹੋਇਆ ਉਹਦਾ ਤਾਂ ਜ਼ਰੂਰ ਹਿਸਾਬ ਲਿੱਤਾ ਜਾਊ।
ਹੂੰ ਹੂੰ ਇਹ ਵੀ ਕਿਹਾ ਜਾਂਦਾ ਵੀ ਲੀਡਰ ਦੀ ਲੋੜ ਤਾਂ ਗਲਤ ਕੰਮ ਨੂੰ ਹੀ ਪੈਂਦੀ ਹੈ, ਸਿੱਧੇ ਕੰਮ ਤਾਂ ਹੋ ਹੀ ਜਾਂਦੇ ਆ, ਫਿਰ ਤੁਸੀਂ ਤਾਂ ਕਹਿੰਦੇ ਵੀ ਅਸੀਂ ਕਿਸੇ ਦਾ ਗਲਤ ਕਰਾਉਣਾ ਹੀ
ਦੇਖੋ, ਸਾਡਾ ਸੰਗਠਨ ਨਹੀਂ ਕਰਦਾ, ਤੇ ਜੇ ਕੋਈ ਸਾਡੇ ਨਾਲ ਗਲਤ ਕਰੂਗਾ ਜੀ, ਆਪਦੇ ਵਰਕਰ ਨਾਲ ਖੜਨਾ ਤੇ ਆਪਦੇ ਵਰਕਰ ਦਾ ਕੰਮ ਦਾ ਪਹਿਰਾ ਦੇਣਾ ਸਾਡਾ ਸੰਗਠਨ ਦਾ ਵੀ ਕੰਮ ਆ ਤੇ ਸਾਡਾ ਵੀ ਫਰਜ਼ ਬਣਦਾ।
ਨਹੀਂ। ਹੂੰ ਹੂੰ
ਜੇ ਕੋਈ ਸਾਡੇ ਵਰਕਰ ਨੂੰ ਨਜਾਇਜ਼ ਤੰਗ ਕਰੂਗਾ, ਉਹ ਤੇ ਕੋਈ ਝੂਠੇ ਪਰਚੇ ਕਰੂਗਾ, ਜੇ ਅਫਸਰ ਜਾਣ ਕੇ ਧੱਕੇਸ਼ਾਹੀ ਕਰੂਗਾ ਤੇ ਉਹਦਾ ਹਿਸਾਬ ਤਾਂ ਲਿੱਤਾ ਜਾਊ।
ਹੂੰ ਹੂੰ ਮਤਲਬ ਫਿਰ ਤੁਸੀਂ ਲਾਲ ਡੈਰੀ ਹੈ ਜਿਹੜੀ ਉਹਦੇ 'ਚ ਨੋਟ?
ਨਹੀਂ, ਲਾਲ ਡੇਰੀ ਨਹੀਂ ਜੀ, ਮੇਰਾ ਕੰਮ ਆ ਵੀ ਗਲਤ ਕੰਮ ਵਾਲੇ ਨਾਲ।
ਹੂੰ
ਸਾਰੇ ਅਫਸਰ ਮਾੜੇ ਨਹੀਂ, ਦੇਖੋ ਕਈ ਅਫਸਰ ਡੀਸੀ ਸਾਹਿਬ ਆ ਵਧੀਆ ਕੰਮ ਕਰ ਰਹੇ ਆ, ਹੋਰ ਅਫਸਰ ਵਧੀਆ ਕੰਮ ਕਰ ਰਹੇ ਆ। ਮੈਂ ਤਾਂ ਉਹ ਗੱਲ ਕਰਦਾ ਵੀ ਜਿਹੜੇ ਬੰਦੇ ਗਲਤ ਕੰਮ ਕਰ ਰਹੇ।
ਨਹੀਂ, ਉਸ ਉਹਨਾਂ ਦਾ ਹੀ ਨਾਮ ਲਾਲ ਡਾਇਰੀ 'ਚ ਨੋਟ ਹੁੰਦਾ।
ਨਹੀਂ, ਲਾਲ ਡੈਰੀ ਦੇਖੋ ਜੀ, ਮੇਰਾ ਐਡਾ ਕੋਈ ਹੈ ਨਹੀਂ, ਮੈਂ ਤਾਂ ਇੱਕ ਆਮ ਬੰਦਾ, ਨਾ ਮੈਂ ਲਾਲ ਡੈਰੀ ਵਾਲਾ ਕੋਈ ਹੈਗਾ।
ਹੂੰ
ਮੈਂ ਗੱਲ ਕਰਦਾ ਸਾਡੇ ਸੰਗਠਨ ਦੀ ਗੱਲ ਕਰਦਾ ਵੀ ਜੇ ਕੋਈ ਗਲਤ ਕਰੂਗਾ ਉਹਦੀ ਦੇਖੋ ਮਾਣਯੋਗ ਅਮਿਤ ਸ਼ਾਹ ਸਾਹਿਬ ਕੋਲੇ ਸ਼ਿਕਾਇਤ ਵੀ ਜਾਊਗੀ ਰਿਟਨ ਦੇ ਵਿੱਚ ਲਿਖ ਕੇ, ਤੇ ਉਸ ਕਮੇਟੀ ਜਿਹੜੀ ਬੈਠੂਗੀ ਕੇਂਦਰੀ, ਉਹਦੇ 'ਚ ਉਹਨੂੰ ਜਵਾਬ ਵੀ ਦੇਣਾ ਪਊਗਾ ਵੀ ਇਹ ਫਲਾਨੇ ਫਲਾਨੇ ਬੰਦੇ ਨਾਲ ਤੁਸੀਂ ਗਲਤ ਕੀਤਾ, ਉਹਦਾ ਹਿਸਾਬ ਤਾਂ ਦੇਣਾ ਹੀ ਪਊਗਾ।
ਹੂੰ ਹੂੰ। ਜਿਵੇਂ ਤੁਸੀਂ ਘਰ ਢਾਉਣ ਦੀ ਗੱਲ ਕੀਤੀ, ਸਰਕਾਰ ਦੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੇ ਘਰ ਢਾਏ ਜਾ ਰਹੇ ਆ, ਉਹ ਕਿਵੇਂ ਪ੍ਰੋਗਰਾਮ ਨੂੰ ਦੇਖਦੇ ਹੋ?
ਦੇਖੋ, ਨਸ਼ਾ ਪੰਜਾਬ 'ਚੋਂ ਖਤਮ ਨਹੀਂ ਹੋਇਆ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਵੱਡੇ ਵੱਡੇ ਦਾਅਵੇ ਕਰਕੇ ਆਈ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ। ਨਾ ਤਾਂ ਨਸ਼ਾ ਖਤਮ ਹੋਇਆ, ਉਵੇਂ ਨਸ਼ਾ ਵਿਕ ਰਿਹਾ। ਜਿਹੜੇ ਕੋਈ ਮਾੜੇ ਮੋਟੇ ਕੋਈ ਗਰੀਬ ਬੰਦੇ ਕੋਈ ਨਸ਼ਾ ਕਰਦੇ ਆ ਜਾਂ ਜਿਨ੍ਹਾਂ ਨੇ ਕੋਈ ਮਾੜਾ ਮੋਟਾ ਇੱਕ ਦੋ ਪੁੜੀਆਂ ਵੇਚੀਆਂ, ਤੇ ਉਹਨਾਂ ਤੇ ਧੱਕਾ ਹੋ ਰਿਹਾ, ਉਹਨਾਂ ਦੇ ਘਰ ਢਾਏ ਜਾ ਰਹੇ ਆ, ਉਹਨਾਂ ਨੂੰ ਫੜ ਕੇ ਜਬਰੀ ਪਰਚੇ ਦਿੱਤੇ ਜਾ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਇੱਕ ਬੰਦੇ ਨੂੰ ਦੁਕਾਨ ਤੋਂ ਚੱਕਿਆ, ਚੱਕ ਕੇ ਉਹਦੇ ਤੇ ਪਰਚਾ ਦੇ ਦਿੱਤਾ ਗਿਆ ਵੀ ਇਹ ਗੋਲੀਆਂ ਵੇਚਦਾ, ਹਾਲਾਂਕਿ ਉਹ ਆਪਦੀ ਦੁਕਾਨ ਤੇ ਕਟਿੰਗ ਦਾ ਕੰਮ ਕਰ ਰਿਹਾ ਸੀ, ਉਹਦੀਆਂ ਸੀਸੀਟੀਵੀ ਵੀਡੀਓ ਵੀ ਆ, ਸਭ ਕੁਝ ਆ।
ਹੂੰ। ਹੂੰ।
ਇਸ ਤਰ੍ਹਾਂ ਮਤਲਬ ਇੱਕ ਯਕਦਮ ਪਰਚੇ ਦੇ ਦਿਓ, ਯਕਦਮ ਬੰਦੇ ਨੂੰ ਫੜ ਕੇ ਸੈਂਟਰ 'ਚ ਜਮ੍ਹਾਂ ਕਰਾ ਦਿਓ, ਇਸ ਤਰ੍ਹਾਂ ਦਾ ਪ੍ਰੋਸੈਸ ਚੱਲ ਰਿਹਾ। ਨਸ਼ਾ ਅੱਜ ਵੀ ਉਵੇਂ ਵਿਕ ਰਿਹਾ।
ਨਸ਼ੇ ਦੀ ਜੇਕਰ ਗੱਲ ਕਰੀਏ, ਜਿਵੇਂ ਤੁਸੀਂ ਕਹਿੰਦੇ ਅੱਜ ਵੀ ਵਿਕ ਰਿਹਾ ਨਸ਼ਾ, ਤਾਂ ਫਿਰ ਇਹ ਵੀ ਇਲਜ਼ਾਮ ਲੱਗਦੇ ਵੀ ਬਾਰਡਰੋਂ ਪਾਰ ਆਉਂਦਾ ਹੈ, ਪਾਕਿਸਤਾਨ ਚੋਂ ਆਉਂਦਾ ਹੈ, ਡਰੋਨ ਉਹ ਡਰੋਨਾਂ ਰਾਹੀਂ ਭੇਜੀ ਜਾਂਦੇ ਆ। ਫਿਰ ਬਾਰਡਰ ਤੇ ਤਾਂ ਸਿਕਿਉਰਿਟੀ ਕੇਂਦਰ ਦੀ ਆ, ਤੁਹਾਡੀ ਸਰਕਾਰ ਦੀ ਆ, ਫਿਰ ਇਹਦਾ ਮਤਲਬ ਤੁਹਾਡੀ ਸਰਕਾਰ ਵੀ ਨਸ਼ਾ ਵਿਕਾਉਣ 'ਚ ਹੈ।
ਇਹ ਦੇਖੋ ਜੀ, ਬਦਨਾਮ ਕਰਨ ਦੀਆਂ ਸਿਆਸਤਾਂ। ਸਾਡੀ ਦੇਖੋ ਫੋਰਸ ਆ, ਚੌਵੀ ਘੰਟੇ ਮਿਹਨਤ ਕਰਦੀ ਹੈ, ਠੰਡ 'ਚ ਵੀ ਗਰਮੀ 'ਚ ਖੜੀ ਹੈ। ਉਹਨਾਂ ਨੇ ਜਿੰਨਾ ਵੀ ਦੇਖੋ ਗੁਆਂਢੀ ਮੁਲਕ ਆ, ਉਹਨੇ ਤਾਂ ਕੋਈ ਨਾ ਕੋਈ ਸ਼ਰਾਰਤ ਕਰਨੀ ਹੈ, ਜਿਹਦੇ ਮਕਸਦ ਹੀ ਆਪਣਾ ਪੰਜਾਬ ਨੂੰ ਢਾਹ ਲਾਉਣ ਦੀ, ਆਪਣੇ ਹਿੰਦੁਸਤਾਨ ਨੂੰ ਢਾਹ ਲਾਉਣ ਦੀ ਹੈ, ਤੇ ਉਹ ਨਾਪਾਕ ਹਰਕਤਾਂ ਕਰਦਾ ਤੇ ਸਾਡੀ ਜਿਹੜੀ ਫੋਰਸ ਆ ਉਹਨੂੰ ਫੇਲ ਕਰਦੀ ਹੈ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਬਥੇਰੀਆਂ ਜੇ ਕੋਈ ਪਾਕਿਸਤਾਨ ਵੱਲੋਂ ਚਾਲਾਂ ਚੱਲੀਆਂ ਜਾਂਦੀਆਂ, ਉਹਦਾ ਮੂੰਹ ਤੋੜ ਜਵਾਬ ਵੀ ਦਿੱਤਾ ਜਾਂਦਾ ਤੇ ਉਹ ਜਿਹੜੀ ਰਿਕਵਰੀ ਵੀ ਕੀਤੀ ਜਾਂਦੀ।
ਗੌਰਵ ਜੀ, ਤੁਸੀਂ ਤੁਹਾਨੂੰ ਤੁਹਾਡਾ ਇੰਨਾ ਅਣਮੁੱਲਾ ਟਾਈਮ ਸਾਨੂੰ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਹੁਤ ਬਹੁਤ ਧੰਨਵਾਦ।